11:58 ਤੱਕ ਜਿਹੜਾ ਹੈਗਾ ਉਹ ਪਾਣੀ ਮੀਟਰ ਤੱਕ ਪਹੁੰਚ ਚੁੱਕਿਆ ਹੈ ਤੇ ਕਦੇ ਵੀ ਜਦ ਪ੍ਰਸ਼ਾਸਨ ਜਿਹੜਾ ਹੈਗਾ ਉਹ ਡੈਮ ਗੇਟ ਖੋਲ੍ਹੇਗਾ, ਉਸ ਤੋਂ ਪਹਿਲਾਂ ਜਿਹੜਾ ਅਗਾਹ ਕਰ ਦਿੱਤਾ ਜਾਊਗਾ। ਪਰ ਫਿਲਹਾਲ ਦੇ ਲਈ ਆਹੀ ਸਿਰਫ ਉਮੀਦ ਹੈ ਕਿ ਜੋ 2 ਸਾਲ ਪਹਿਲੇ ਜਿਸ ਤਰੀਕੇ ਨਾਲ ਇੱਕ ਤਬਾਹੀ ਦੇਖਣ ਨੂੰ ਮਿਲੀ ਸੀਗੀ, ਜਦ ਬਾਰਿਸ਼ਾਂ ਜਿਹੜੀਆਂ ਪੂਰੇ ਲਗਾਤਾਰ ਇੱਕ ਹਫ਼ਤੇ ਹੋ ਗਈਆਂ ਸੀਗੀਆਂ, ਜਿਹਦੇ ਕਰਕੇ ਕਾਫੀ ਜਿਹੜੇ ਬ੍ਰਿਜ ਨੇ ਉਹ ਵੀ ਜਿਹੜਾ ਹੈਗਾ ਡੈਮੇਜ ਹੋਏ ਸੀਗੇ, ਆਸ-ਪਾਸ ਦੇ ਇਲਾਕੇ ਡੈਮੇਜ ਹੋਏ ਸੀਗੇ, ਉਸ ਤਰੀਕੇ ਦੀ ਕੋਈ ਜਿਹੜੀ ਹੈ ਪਰੇਸ਼ਾਨੀ ਜਾਂ ਉਸ ਤਰੀਕੇ ਦੀ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹ ਨਾ ਆਵੇ। ਸੁਖਨਾ ਲੇਕ ਦਾ ਇਸ ਵਕਤ ਜਿਹੜਾ ਫੋਰੈਸਟ ਏਰੀਆ ਉਹਨੂੰ ਵੀ ਜਿਹੜਾ ਹੈਗਾ ਉਹ ਬੰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਆ ਗਿਆ ਹੈ। ਦੂਸਰੇ ਪਾਸੇ ਇੱਥੇ ਲਿਖਿਆ ਵੀ ਹੋਇਆ, ਸਾਵਧਾਨ ਖਤਰਾ, ਨੋ ਐਂਟਰੀ, ਅੰਦਰ ਜਾਣਾ ਸਖਤ ਮਨਾ ਹੈ। ਇਹ ਵੀ ਜਿਹੜਾ ਕਿ ਬੋਰਡ ਲਾ ਦਿੱਤਾ ਗਿਆ। ਤੁਸੀਂ ਬੋਰਡ ਦੇਖੋ, ਤਿਆਰੀ ਚੱਲ ਰਹੀ ਹੈ, ਬੋਰਡ ਪੱਕੇ ਤੌਰ ਤੇ ਲਾਇਆ ਜਾ ਰਿਹਾ ਹੈ। ਕਾਰਨ ਕੀ ਨੇ? ਕਿਉਂਕਿ ਇਹ ਜਿਹੜਾ ਕਿ ਫਿਰ ਵੀ ਪੱਧਰਾ ਇਲਾਕਾ ਹੈ ਤੇ ਲੋਕ ਜਾਂਦੇ ਨੇ ਸੈਰ ਕਰਨ ਲਈ। ਸਰ, क्या कारण क्या है, फिलहाल के लिए बंद कर रहे हैं?
रात को पानी आ चुका है, तो अब हमने जो ये पानी है, इस बंद को खोल के पानी लेक में भेजना है, इस करके हमें ये तोड़ना पड़ रहा है। अब वो तोड़ के फिर हम यहाँ ये बंद कर देंगे और गेट लगा देंगे, ताकि आगे कोई जाए ना, क्योंकि खतरा हो जाएगा आगे फिर, क्योंकि इस कैचमेंट एरिया में पानी आने के बाद लेक में पानी भेजेंगे हम।
ਠੀਕ ਹੈ। ਕੋਈ ਬਹੁਤ ਜ਼ਿਆਦਾ ਪਾਣੀ ਆ ਗਿਆ, ਰਾਤ ਦੀ ਬਾਰਿਸ਼ ਕਰਕੇ ਹੋਇਆ ਹੈ?
ਰਾਤ ਦੀ ਬਾਰਿਸ਼ ਕਰਕੇ ਆਇਆ ਸਰ।
ਪੂਰੀ ਰਾਤ ਬਾਰਿਸ਼ ਹੀ ਹੋਈ ਹੈ ਇਸ ਕਰਕੇ?
वो ये चंडीगढ़ में तो कमी हुई सर, लेकिन ऊपर जो पहाड़ों में हुई है ना, बेसिकली उसी का फर्क, वो पानी आ रहा है।
ਪਾਣੀ ਤੇ ਡੈਮ ਗੇਟਸ ਵੀ ਕੁਝ ਖੋਲ੍ਹੇ ਜਾਣੇ ਨੇ, ਕੁਝ ਹਾਲੇ ਕੋਈ ਜਾਣਕਾਰੀ ਹੈ?
नहीं, फिलहाल कुछ ऐसा नहीं।
ਇਹੋ ਜਿਹੀ ਜਾਣਕਾਰੀ ਨਹੀਂ ਹੈ।
कुछ नहीं जी सर।
ਫਿਲਹਾਲ ਦੇ ਲਈ ਕਿਉਂਕਿ ਜਿੰਨਾ ਪਾਣੀ ਇਸ ਪਾਸੇ ਹੈ ਉਹਨੂੰ ਲੇਕ ਵਾਲੇ ਪਾਸੇ ਜਿਹੜਾ ਹੈਗਾ ਭੇਜਿਆ ਜਾਏਗਾ, ਤਾਂ ਕਿ ਇੱਥੇ ਜਿਹੜਾ ਪਾਣੀ ਦਾ ਜਿਹੜਾ ਇੱਕ ਲੈਵਲ ਹੈ ਉਹ ਘਟੇ। ਪਰ ਦੂਸਰੇ ਪਾਸੇ ਕਿਉਂਕਿ ਪ੍ਰੀਕਾਸ਼ਨਰੀ ਤੌਰ ਤੇ ਜਿਹੜਾ ਜੰਗਲ ਏਰੀਆ ਹੈ, ਜਿਹੜਾ ਬਿਲਕੁਲ ਲੇਕ ਦੇ ਨਾਲ ਲੱਗਦਾ ਹੈ, ਉਹਨੂੰ ਵੀ ਕੁਝ ਹੀ ਦੇਰ 'ਚ ਬੰਦ ਕਰ ਦਿੱਤਾ ਜਾਊਗਾ। ਪਰ ਸਰ, ਕਿਤਨੀ ਦੇਰ ਤੱਕ ਬੰਦ किया जाएगा फिलहाल के लिए, कुछ ਪਤਾ ਹੈ? ਕੁਝ ਘੰਟੇ ਲਈ ਕੀਤਾ ਹੈ, ਕੁਝ ਦਿਨਾਂ ਲਈ ਕੀਤਾ ਹੈ?
ये वाला एरिया सर, ये तो सर तीन मानसून सीजन में पूरा रहेगा सर बंद।
ਪੂਰਾ ਬੰਦ ਰਹਿੰਦਾ ਹੈ ਹਰ ਸਾਲ ਜਿਵੇਂ ਬੰਦ?
मानसून सीजन में पूरा बंद रहेगा।
ਪੂਰੇ ਤਰੀਕੇ ਨਾਲ ਬੰਦ ਹੋਣ ਜਾ ਰਿਹਾ ਹੈ। ਇਸੇ ਕਰਕੇ ਮੌਨਸੂਨ ਸੀਜ਼ਨ ਲਈ ਜਿਹੜਾ ਹੈ ਕਿ ਪਹਿਲੇ ਹੀ ਪੱਕੀ ਤਿਆਰੀ ਕਰ ਦਿੱਤੀ ਹੈ, ਜਿੱਥੇ ਲਿਖਿਆ ਸਾਵਧਾਨ ਖਤਰਾ, ਨੋ ਐਂਟਰੀ, ਅੰਦਰ ਜਾਣਾ ਸਖਤ ਮਨਾ ਹੈ। ਕਾਰਨ ਤੁਹਾਨੂੰ ਦੱਸ ਦਿੱਤਾ ਗਿਆ ਇਹਨਾਂ ਵੱਲੋਂ ਤੇ ਇਸੇ ਤਰੀਕੇ ਨਾਲ ਪ੍ਰੀਕਾਸ਼ਨਰੀ ਜਿਹੜਾ ਹੈਗਾ ਇੱਕ ਮੈਜਰ ਉਹ ਲਿੱਤਾ ਜਾ ਰਿਹਾ ਤਾਂ ਕਿ ਕਿਸੇ ਦੀ ਵੀ ਜਾਨ ਜਿਹੜੀ ਹੈ ਉਹ ਖਤਰੇ 'ਚ ਨਾ ਪੈ ਸਕੇ। ਕੈਮਰਾ ਪਰਸਨ ਵਿਕਾਸ ਦੇ ਨਾਲ ਬਜ਼ਮ ਵਰਮਾ, Daily Post, ਚੰਡੀਗੜ੍ਹ। ਚੰਡੀਗੜ੍ਹ, ਪੰਜਾਬ, ਹਰਿਆਣਾ, ਹਿਮਾਚਲ 'ਚ ਦੇਰ ਰਾਤ ਬਾਰਿਸ਼ ਤੋਂ ਬਾਅਦ ਇਸ ਵਕਤ ਚੰਡੀਗੜ੍ਹ ਦੇ ਹਾਲਾਤ ਇਹ ਨੇ ਕਿ ਕੱਲ੍ਹ ਤੱਕ ਇਹ ਪਾਣੀ ਜਿਹੜਾ ਸੁਖਨਾ ਲੇਕ ਦਾ ਸੀਗਾ ਉਹ ਕਾਫੀ ਲੋ ਲੈਵਲ ਤੇ ਸੀ, ਪਰ ਹੁਣ ਤੁਸੀਂ ਤਸਵੀਰ ਦੇਖ ਸਕਦੇ ਹੋ, ਇਸ ਵਕਤ ਅਸੀਂ ਡੈਮ ਗੇਟ ਤੇ ਖੜ੍ਹੇ ਹਾਂ ਸੁਖਨਾ ਲੇਕ ਦੇ, ਜਿੱਥੇ ਇਸ ਵਕਤ 1163 ਜਿਹੜਾ ਮੈਕਸਿਮਮ ਪੌਂਡ ਲੈਵਲ ਹੈ, ਉੱਥੋਂ ਕਹਿ ਲਈਏ ਸਿਰਫ 5 ਤੋਂ 6 ਇੰਚ ਜਿਹੜਾ ਹੈਗਾ ਉਹ ਪਾਣੀ ਨੀਚੇ ਰਹਿ ਗਿਆ। ਯਾਨੀ ਜੇ ਦੁਬਾਰਾ ਬਾਰਿਸ਼ ਹੁੰਦੀ ਹੈ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਮੈਕਸਿਮਮ ਪੌਂਡ ਲੈਵਲ ਜਿਹੜਾ ਹੈਗਾ ਉਹ ਪੂਰੇ ਤਰੀਕੇ ਨਾਲ ਭਰ ਜਾਏਗਾ। ਹਾਲਾਂਕਿ ਹੱਲੇ ਵੀ ਭਰਿਆ ਹੋਇਆ ਹੈ, ਪਰ ਮੈਕਸਿਮਮ ਪੌਂਡ ਲੈਵਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਦੇ ਵੀ ਜਿਹੜਾ ਹੈਗਾ ਜੇ ਬਾਰਿਸ਼ ਹੁੰਦੀ ਹੈ, ਭਾਵੇਂ ਅੱਧੇ ਘੰਟੇ ਦੀ ਵੀ ਬਾਰਿਸ਼ ਹੁੰਦੀ ਹੈ, ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਕਿਸ ਤਰੀਕੇ ਨਾਲ ਇਹ ਪੂਰੇ ਤਰੀਕੇ ਨਾਲ ਡੈਮ ਗੇਟ ਜਿਹੜੇ ਨੇ ਉਹ ਭਰ ਜਾਣਗੇ। ਤੇ ਨਾਲ ਦੇ ਨਾਲ ਫਿਲਹਾਲ ਦੇ ਲਈ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਕਦੇ ਵੀ ਡੈਮ ਗੇਟਸ ਜਿਹੜੇ ਨੇ ਉਹ ਖੋਲ੍ਹੇ ਜਾਣਗੇ, ਪ੍ਰਸ਼ਾਸਨ ਜਿਹੜਾ ਹੈ ਉਸ ਤੋਂ ਪਹਿਲਾਂ ਅਲਰਟ ਜਾਰੀ ਕਰੇਗਾ। ਪਰ ਫਿਲਹਾਲ ਦੇ ਲਈ ਜੋ ਤਸਵੀਰ ਹੈ ਇਸ ਵਕਤ, ਕਿਉਂਕਿ ਲੋਕ ਇੱਥੇ ਜੋ ਸੈਰ ਕਰਨ ਆਉਂਦੇ ਨੇ। ਸਰ, ਕੀ ਨਾਂ ਹੈ ਜੀ ਆਪਣਾ?
वेद प्रकाश।
ਸਰ, ਕੱਲ੍ਹ ਵੀ ਆਏ ਸੀ ਇੱਥੇ?
हाँ जी, मैं रेगुलर आता हूँ यहाँ पे। तो कल वाटर लेवल बहुत डाउन था इसका, जो कि अभी मैक्सिमम लेवल के नज़दीक पहुंच ही गया है करीबन, और इनको खोलने ही पड़ेंगे गेट इनके।
कल कितना था, कुछ अंदाजा है?
एग्जैक्टली नहीं बता सकता मैं इस बात का।
ਜੀ, ਪਰ ਫਿਰ ਵੀ ਅੱਜ ਕਾਫੀ ਵੱਧ ਗਏ ਨੇ। ਰਾਤ ਕੀ ਬਾਰਿਸ਼ ਕੇ
बहुत बहुत ज़्यादा बढ़ गया है। पहले तो ग्राउंड विजिबिलिटी थी कल तो, आज तो ग्राउंड दिखाई भी नहीं दे रहा है इसका।
ਬਿਲਕੁਲ, ਅੱਜ ਗਰਾਊਂਡ ਵੀ ਦਿਖਾਈ ਨਹੀਂ ਦੇ ਰਿਹਾ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸੁਖਨਾ ਲੇਕ ਦਾ ਫਿਲਹਾਲ ਦੇ ਲਈ ਆਲਮ ਇਹ ਹੈ, ਜਿੱਥੇ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਬਿਲਕੁਲ ਮੈਕਸਿਮਮ ਲੈਵਲ ਤੱਕ ਪਾਣੀ ਜਿਹੜਾ ਹੈਗਾ ਪਹੁੰਚਣ ਵਾਲਾ ਹੈ। ਯਾਨੀ ਤੁਸੀਂ ਅੰਦਾਜ਼ਾ ਲਾ ਲਓ ਕਿ ਜੇ ਇਸੇ ਤਰੀਕੇ ਨਾਲ ਦੁਬਾਰਾ ਬਾਰਿਸ਼ ਹੁੰਦੀ ਹੈ, ਕਿ ਜੋ ਕਿ ਅੱਜ ਅਨੁਮਾਨ ਹੈ, ਅੱਜ ਵੀ, ਕੱਲ ਵੀ, ਅਗਲੇ ਇੱਕ ਹਫ਼ਤੇ ਤੱਕ ਅਨੁਮਾਨ ਹੈ ਮੌਸਮ ਵਿਭਾਗ ਦਾ ਕਿ ਬਾਰਿਸ਼ ਜਿਹੜਾ ਹੈ ਚੰਡੀਗੜ੍ਹ ਤੇ ਆਸ-ਪਾਸ ਦੇ ਇਲਾਕੇ 'ਚ ਰਹਿਣ ਵਾਲੀ ਹੈ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਡੈਮ ਗੇਟਸ ਜਿਹੜੇ ਨੇ ਉਹ ਇੱਕ ਹੋਰ ਬਾਰਿਸ਼ ਤੋਂ ਬਾਅਦ ਜਿਹੜਾ ਹੈਗਾ ਖੋਲ੍ਹਣੇ ਪੈ ਸਕਦੇ ਨੇ, ਕਿਉਂਕਿ ਬਿਲਕੁਲ ਮੈਕਸਿਮਮ ਪੌਂਡ ਲੈਵਲ 1163 ਹੈ। ਫਿਲਹਾਲ ਦੇ ਲਈ ਅਸੀਂ ਕਹਿ ਲਈਏ 1159 ਤੱਕ ਜਾਂ 1158 ਤੱਕ ਜਿਹੜਾ ਹੈਗਾ ਉਹ ਪਾਣੀ ਮੀਟਰ ਤੱਕ ਪਹੁੰਚ ਚੁੱਕਿਆ ਹੈ। ਤੇ ਕਦੇ ਵੀ ਜਦ ਪ੍ਰਸ਼ਾਸਨ ਜਿਹੜਾ ਹੈਗਾ ਉਹ ਡੈਮ ਗੇਟ ਖੋਲ੍ਹੇਗਾ, ਉਸ ਤੋਂ ਪਹਿਲਾਂ ਜਿਹੜਾ ਹੈਗਾ ਕਰ ਦਿੱਤਾ ਜਾਊਗਾ। ਪਰ ਫਿਲਹਾਲ ਦੇ ਲਈ ਆਹੀ ਸਿਰਫ ਉਮੀਦ ਹੈ ਕਿ ਜੋ 2 ਸਾਲ ਪਹਿਲੇ ਜਿਸ ਤਰੀਕੇ ਨਾਲ ਇੱਕ ਤਬਾਹੀ ਦੇਖਣ ਨੂੰ ਮਿਲੀ ਸੀ ਕਿ ਜਦ ਬਾਰਿਸ਼ਾਂ ਜਿਹੜੀਆਂ ਪੂਰੇ ਲਗਾਤਾਰ ਇੱਕ ਹਫ਼ਤੇ ਹੋ ਗਈਆਂ ਸੀਗੀਆਂ, ਜਿਹਦੇ ਕਰਕੇ ਕਾਫੀ ਜਿਹੜੇ ਬ੍ਰਿਜ ਨੇ ਉਹ ਵੀ ਜਿਹੜਾ ਹੈਗਾ ਡੈਮੇਜ ਹੋਏ ਸੀਗੇ, ਆਸ-ਪਾਸ ਦੇ ਇਲਾਕੇ ਡੈਮੇਜ ਹੋਏ ਸੀਗੇ, ਉਸ ਤਰੀਕੇ ਦੀ ਕੋਈ ਜਿਹੜੀ ਹੈ ਪਰੇਸ਼ਾਨੀ ਜਾਂ ਉਸ ਤਰੀਕੇ ਦੀ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹ ਨਾ ਆਵੇ। ਸੁਖਨਾ ਲੇਕ ਦਾ ਇਸ ਵਕਤ ਜਿਹੜਾ ਫੋਰੈਸਟ ਏਰੀਆ ਉਹਨੂੰ ਵੀ ਜਿਹੜਾ ਹੈਗਾ ਉਹ ਬੰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਆ ਗਿਆ ਹੈ। ਦੂਸਰੇ ਪਾਸੇ ਇੱਥੇ ਲਿਖਿਆ ਵੀ ਹੋਇਆ, ਸਾਵਧਾਨ ਖਤਰਾ, ਨੋ ਐਂਟਰੀ, ਅੰਦਰ ਜਾਣਾ ਸਖਤ ਮਨਾ ਹੈ। ਇਹ ਵੀ ਜਿਹੜਾ ਕਿ ਬੋਰਡ ਲਾ ਦਿੱਤਾ ਗਿਆ। ਤੁਸੀਂ ਬੋਰਡ ਦੇਖੋ, ਤਿਆਰੀ ਚੱਲ ਰਹੀ ਹੈ, ਬੋਰਡ ਪੱਕੇ ਤੌਰ ਤੇ ਲਾਇਆ ਜਾ ਰਿਹਾ ਹੈ। ਕਾਰਨ ਕੀ ਨੇ? ਕਿਉਂਕਿ ਇਹ ਜਿਹੜਾ ਹੈ ਫਿਰ ਵੀ ਪੱਧਰਾ ਇਲਾਕਾ ਹੈ ਤੇ ਲੋਕ ਜਾਂਦੇ ਨੇ ਸੈਰ ਕਰਨ ਲਈ। ਸਰ, कारण क्या है, फिलहाल के लिए बंद कर रहे हैं?
रात को पानी आ चुका है, तो अब हमने जो ये पानी है इस बंद को खोल के पानी लेक में भेजना है, इस करके हमें ये तोड़ना पड़ रहा है। अब वो तोड़ के फिर हम यहाँ ये बंद कर देंगे और गेट लगा देंगे ताकि आगे कोई जाए ना, क्योंकि खतरा हो जाएगा आगे फिर, क्योंकि इस कैचमेंट एरिया में पानी आने के बाद लेक में पानी भेजेंगे हम।
ਠੀਕ ਹੈ। ਕੋਈ ਬਹੁਤ ਜ਼ਿਆਦਾ ਪਾਣੀ ਆ ਗਿਆ, ਰਾਤ ਦੀ ਬਾਰਿਸ਼ ਕਰਕੇ ਹੋਇਆ ਹੈ?
रात की बारिश करके आया सर।
ਪੂਰੀ ਰਾਤ ਬਾਰਿਸ਼ ਹੀ ਹੋਈ ਹੈ ਇਸ ਕਰਕੇ?
ये चंडीगढ़ में तो कम ही हुई सर, लेकिन ऊपर जो पहाड़ों में हुई है ना, बेसिकली का फर्क, वो पानी आ रहा है।
ਪਾਣੀ ਤੇ ਡੈਮ ਗੇਟਸ ਵੀ ਕੁਝ ਖੋਲ੍ਹੇ ਜਾਣੇ ਨੇ, ਕੁਝ ਹਾਲੇ ਕੋਈ ਜਾਣਕਾਰੀ ਹੈ?
नहीं, फिलहाल कुछ ऐसा नहीं।
ਇਹੋ ਜਿਹੀ ਜਾਣਕਾਰੀ ਨਹੀਂ ਹੈ।
कुछ नहीं जी सर।
ਫਿਲਹਾਲ ਦੇ ਲਈ ਕਿਉਂਕਿ ਜਿੰਨਾ ਪਾਣੀ ਇਸ ਪਾਸੇ ਹੈ ਉਹਨੂੰ ਲੇਕ ਵਾਲੇ ਪਾਸੇ ਜਿਹੜਾ ਹੈਗਾ ਭੇਜਿਆ ਜਾਏਗਾ, ਤਾਂ ਕਿ ਇੱਥੇ ਜਿਹੜਾ ਪਾਣੀ ਦਾ ਜਿਹੜਾ ਇੱਕ ਲੈਵਲ ਹੈ ਉਹ ਘਟੇ। ਪਰ ਦੂਸਰੇ ਪਾਸੇ ਕਿਉਂਕਿ ਪ੍ਰੀਕਾਸ਼ਨਰੀ ਤੌਰ ਤੇ ਜਿਹੜਾ ਜੰਗਲ ਏਰੀਆ ਹੈ, ਜਿਹੜਾ ਬਿਲਕੁਲ ਲੇਕ ਦੇ ਨਾਲ ਲੱਗਦਾ ਹੈ, ਉਹਨੂੰ ਵੀ ਕੁਝ ਹੀ ਦੇਰ ਚ ਬੰਦ ਕਰ ਦਿੱਤਾ ਜਾਊਗਾ। ਪਰ ਸਰ, ਕਿਤਨੀ ਦੇਰ ਤੱਕ ਬੰਦ किया जाएगा फिलहाल के लिए, ਕੁਝ ਪਤਾ ਹੈ? ਕੁਝ ਘੰਟੇ ਲਈ ਕੀਤਾ ਹੈ, ਕੁਝ ਦਿਨਾਂ ਲਈ ਕੀਤਾ ਹੈ?
ये वाला एरिया सर, ये तो सर तीन मानसून सीजन में पूरा रहेगा सर बंद।
ਪੂਰਾ ਬੰਦ ਰਹਿੰਦਾ ਹੈ ਹਰ ਸਾਲ ਜਿਵੇਂ ਬੰਦ?
मानसून सीजन में पूरा बंद रहेगा।
ਪੂਰੇ ਤਰੀਕੇ ਨਾਲ ਬੰਦ ਹੋਣ ਜਾ ਰਿਹਾ ਹੈ। ਇਸੇ ਕਰਕੇ ਮੌਨਸੂਨ ਸੀਜ਼ਨ ਲਈ ਜਿਹੜਾ ਹੈ ਕਿ ਪਹਿਲੇ ਹੀ ਪੱਕੀ ਤਿਆਰੀ ਕਰ ਦਿੱਤੀ ਹੈ, ਜਿੱਥੇ ਲਿਖਿਆ ਸਾਵਧਾਨ ਖਤਰਾ, ਨੋ ਐਂਟਰੀ, ਅੰਦਰ ਜਾਣਾ ਸਖਤ ਮਨਾ ਹੈ। ਕਾਰਨ ਤੁਹਾਨੂੰ ਦੱਸ ਦਿੱਤਾ ਗਿਆ ਇਹਨਾਂ ਵੱਲੋਂ। ਤੇ ਇਸੇ ਤਰੀਕੇ ਨਾਲ ਪ੍ਰੀਕਾਸ਼ਨਰੀ ਜਿਹੜਾ ਹੈਗਾ ਇੱਕ ਮੈਜਰ ਉਹ ਲਿੱਤਾ ਜਾ ਰਿਹਾ ਤਾਂ ਕਿ ਕਿਸੇ ਦੀ ਵੀ ਜਾਨ ਜਿਹੜੀ ਹੈ ਉਹ ਖਤਰੇ 'ਚ ਨਾ ਪੈ ਸਕੇ। ਕੈਮਰਾ ਪਰਸਨ ਵਿਕਾਸ ਦੇ ਨਾਲ ਬਜ਼ਮ ਵਰਮਾ, Daily Post, ਚੰਡੀਗੜ੍ਹ। ਚੰਡੀਗੜ੍ਹ, ਪੰਜਾਬ, ਹਰਿਆਣਾ, ਹਿਮਾਚਲ 'ਚ ਦੇਰ ਰਾਤ ਬਾਰਿਸ਼ ਤੋਂ ਬਾਅਦ ਇਸ ਵਕਤ ਚੰਡੀਗੜ੍ਹ ਦੇ ਹਾਲਾਤ ਇਹ ਨੇ ਕਿ ਕੱਲ ਤੱਕ ਇਹ ਪਾਣੀ ਜਿਹੜਾ ਸੁਖਨਾ ਲੇਕ ਦਾ ਸੀਗਾ ਉਹ ਕਾਫੀ ਲੋ ਲੈਵਲ ਤੇ ਸੀ, ਪਰ ਹੁਣ ਤੁਸੀਂ ਤਸਵੀਰ ਦੇਖ ਸਕਦੇ ਹੋ, ਇਸ ਵਕਤ ਅਸੀਂ ਡੈਮ ਗੇਟ ਤੇ ਖੜੇ ਹਾਂ ਸੁਖਨਾ ਲੇਕ ਦੇ, ਜਿੱਥੇ ਇਸ ਵਕਤ 1163 ਜਿਹੜਾ ਮੈਕਸਿਮਮ ਪੌਂਡ ਲੈਵਲ ਹੈ, ਉੱਥੋਂ ਕਹਿ ਲਈਏ ਸਿਰਫ 5 ਤੋਂ 6 ਇੰਚ ਜਿਹੜਾ ਹੈਗਾ ਉਹ ਪਾਣੀ ਨੀਚੇ ਰਹਿ ਗਿਆ। ਯਾਨੀ ਜੇ ਦੁਬਾਰਾ ਬਾਰਿਸ਼ ਹੁੰਦੀ ਹੈ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਮੈਕਸਿਮਮ ਪੌਂਡ ਲੈਵਲ ਜਿਹੜਾ ਹੈਗਾ ਉਹ ਪੂਰੇ ਤਰੀਕੇ ਨਾਲ ਭਰ ਜਾਏਗਾ। ਹਾਲਾਂਕਿ ਹੱਲੇ ਵੀ ਭਰਿਆ ਹੋਇਆ ਹੈ, ਪਰ ਮੈਕਸਿਮਮ ਪੌਂਡ ਲੈਵਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਦੇ ਵੀ ਜਿਹੜਾ ਹੈਗਾ ਜੇ ਬਾਰਿਸ਼ ਹੁੰਦੀ ਹੈ, ਭਾਵੇਂ ਅੱਧੇ ਘੰਟੇ ਦੀ ਵੀ ਬਾਰਿਸ਼ ਹੁੰਦੀ ਹੈ, ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਕਿਸ ਤਰੀਕੇ ਨਾਲ ਇਹ ਪੂਰੇ ਤਰੀਕੇ ਨਾਲ ਡੈਮ ਗੇਟ ਜਿਹੜੇ ਨੇ ਉਹ ਭਰ ਜਾਣਗੇ। ਤੇ ਨਾਲ ਦੇ ਨਾਲ ਫਿਲਹਾਲ ਦੇ ਲਈ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਕਦੇ ਵੀ ਡੈਮ ਗੇਟਸ ਜਿਹੜੇ ਨੇ ਉਹ ਖੋਲੇ ਜਾਣਗੇ, ਪ੍ਰਸ਼ਾਸਨ ਜਿਹੜਾ ਹੈਗਾ ਉਸ ਤੋਂ ਪਹਿਲਾਂ ਅਲਰਟ ਜਾਰੀ ਕਰੇਗਾ। ਪਰ ਫਿਲਹਾਲ ਦੇ ਲਈ ਜੋ ਤਸਵੀਰ ਹੈ ਇਸ ਵਕਤ, ਕਿਉਂਕਿ ਲੋਕ ਇੱਥੇ ਜੋ ਸੈਰ ਕਰਨ ਆਉਂਦੇ ਨੇ। ਸਰ, ਕੀ ਨਾਂ ਹੈ ਜੀ ਆਪਣਾ?
वेद प्रकाश।
ਸਰ, ਕੱਲ ਵੀ ਆਏ ਸੀ ਇੱਥੇ?
हाँ जी, मैं रेगुलर आता हूँ यहाँ पे। तो कल वाटर लेवल बहुत डाउन था इसका, जो कि अभी मैक्सिमम लेवल के नज़दीक पहुंच ही गया है करीबन, और इनको खोलने ही पड़ेंगे गेट इनके।
कल कितना था, कुछ अंदाजा है?
एग्जैक्टली नहीं बता सकता मैं इस बात का।
ਜੀ, ਪਰ ਫਿਰ ਵੀ ਅੱਜ ਕਾਫੀ ਵੱਧ ਗਏ ਨੇ। ਰਾਤ ਕੀ ਬਾਰਿਸ਼ ਕੇ
बहुत बहुत ज़्यादा बढ़ गया है। पहले तो ग्राउंड विजिबिलिटी थी कल तो, आज तो ग्राउंड दिखाई भी नहीं दे रहा है इसका।
ਬਿਲਕੁਲ, ਅੱਜ ਗਰਾਊਂਡ ਵੀ ਦਿਖਾਈ ਨਹੀਂ ਦੇ ਰਿਹਾ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸੁਖਨਾ ਲੇਕ ਦਾ ਫਿਲਹਾਲ ਦੇ ਲਈ ਆਲਮ ਇਹ ਹੈ ਜਿੱਥੇ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਬਿਲਕੁਲ ਮੈਕਸਿਮਮ ਲੈਵਲ ਤੱਕ ਪਾਣੀ ਜਿਹੜਾ ਹੈਗਾ ਪਹੁੰਚਣ ਵਾਲਾ ਹੈ। ਯਾਨੀ ਤੁਸੀਂ ਅੰਦਾਜ਼ਾ ਲਾ ਲਓ ਕਿ ਜੇ ਇਸੇ ਤਰੀਕੇ ਨਾਲ ਦੁਬਾਰਾ ਬਾਰਿਸ਼ ਹੁੰਦੀ ਹੈ, ਕਿ ਜੋ ਕਿ ਅੱਜ ਅਨੁਮਾਨ ਹੈ, ਅੱਜ ਵੀ, ਕੱਲ ਵੀ, ਅਗਲੇ ਇੱਕ ਹਫ਼ਤੇ ਤੱਕ ਅਨੁਮਾਨ ਹੈ ਮੌਸਮ ਵਿਭਾਗ ਦਾ ਕਿ ਬਾਰਿਸ਼ ਜਿਹੜਾ ਹੈ ਚੰਡੀਗੜ੍ਹ ਤੇ ਆਸ-ਪਾਸ ਦੇ ਇਲਾਕੇ 'ਚ ਰਹਿਣ ਵਾਲੀ ਹੈ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਡੈਮ ਗੇਟਸ ਜਿਹੜੇ ਨੇ ਉਹ ਇੱਕ ਹੋਰ ਬਾਰਿਸ਼ ਤੋਂ ਬਾਅਦ ਜਿਹੜਾ ਹੈਗਾ ਖੋਲਣੇ ਪੈ ਸਕਦੇ ਨੇ, ਕਿਉਂਕਿ ਬਿਲਕੁਲ ਮੈਕਸਿਮਮ ਪੌਂਡ ਲੈਵਲ 1163 ਹੈ। ਫਿਲਹਾਲ ਦੇ ਲਈ ਅਸੀਂ ਕਹਿ ਲਈਏ 1159 ਤੱਕ ਜਾਂ 1158 ਤੱਕ ਜਿਹੜਾ ਹੈਗਾ ਉਹ ਪਾਣੀ ਮੀਟਰ ਤੱਕ ਪਹੁੰਚ ਚੁੱਕਿਆ ਹੈ। ਤੇ ਕਦੇ ਵੀ ਜਦ ਪ੍ਰਸ਼ਾਸਨ ਜਿਹੜਾ ਹੈਗਾ ਉਹ ਡੈਮ ਗੇਟ ਖੋਲੇਗਾ, ਉਸ ਤੋਂ ਪਹਿਲਾਂ ਜਿਹੜਾ ਹੈਗਾ ਕਰ ਦਿੱਤਾ ਜਾਊਗਾ। ਪਰ ਫਿਲਹਾਲ ਦੇ ਲਈ ਆਹੀ ਸਿਰਫ ਉਮੀਦ ਹੈ ਕਿ ਜੋ 2 ਸਾਲ ਪਹਿਲੇ ਜਿਸ ਤਰੀਕੇ ਨਾਲ ਇੱਕ ਤਬਾਹੀ ਦੇਖਣ ਨੂੰ ਮਿਲੀ ਸੀ ਕਿ ਜਦ ਬਾਰਿਸ਼ਾਂ ਜਿਹੜੀਆਂ ਪੂਰੇ ਲਗਾਤਾਰ ਇੱਕ ਹਫ਼ਤੇ ਹੋ ਗਈਆਂ ਸੀਗੀਆਂ, ਜਿਹਦੇ ਕਰਕੇ ਕਾਫੀ ਜਿਹੜੇ ਬ੍ਰਿਜ ਨੇ ਉਹ ਵੀ ਜਿਹੜਾ ਹੈਗਾ ਡੈਮੇਜ ਹੋਏ ਸੀਗੇ, ਆਸ-ਪਾਸ ਦੇ ਇਲਾਕੇ ਡੈਮੇਜ ਹੋਏ ਸੀਗੇ, ਉਸ ਤਰੀਕੇ ਦੀ ਕੋਈ ਜਿਹੜੀ ਹੈ ਪਰੇਸ਼ਾਨੀ ਜਾਂ ਉਸ ਤਰੀਕੇ ਦੀ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹ ਨਾ ਆਵੇ। ਸੁਖਨਾ ਲੇਕ ਦਾ ਇਸ ਵਕਤ ਜਿਹੜਾ ਫੋਰੈਸਟ ਏਰੀਆ ਉਹਨੂੰ ਵੀ ਜਿਹੜਾ ਹੈਗਾ ਉਹ ਬੰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਆ ਗਿਆ ਹੈ। ਦੂਸਰੇ ਪਾਸੇ ਇੱਥੇ ਲਿਖਿਆ ਵੀ ਹੋਇਆ, ਸਾਵਧਾਨ ਖਤਰਾ, ਨੋ ਐਂਟਰੀ, ਅੰਦਰ ਜਾਣਾ ਸਖਤ ਮਨਾ ਹੈ। ਇਹ ਵੀ ਜਿਹੜਾ ਕਿ ਬੋਰਡ ਲਾ ਦਿੱਤਾ ਗਿਆ। ਤੁਸੀਂ ਬੋਰਡ ਦੇਖੋ, ਤਿਆਰੀ ਚੱਲ ਰਹੀ ਹੈ, ਬੋਰਡ ਪੱਕੇ ਤੌਰ ਤੇ ਲਾਇਆ ਜਾ ਰਿਹਾ ਹੈ। ਕਾਰਨ ਕੀ ਨੇ? ਕਿਉਂਕਿ ਇਹ ਜਿਹੜਾ ਹੈ ਫਿਰ ਵੀ ਪੱਧਰਾ ਇਲਾਕਾ ਹੈ ਤੇ ਲੋਕ ਜਾਂਦੇ ਨੇ ਸੈਰ ਕਰਨ ਲਈ। ਸਰ, क्या कारण क्या है फिलहाल के लिए बंद कर रहे हैं?
रात को पानी आ चुका है, तो अब हमने जो ये पानी है इस बंद को खोल के पानी लेक में भेजना है, इस करके हमें ये तोड़ना पड़ रहा है। अब वो तोड़ के फिर हम यहाँ ये बंद कर देंगे और गेट लगा देंगे, ताकि आगे कोई जाए ना, क्योंकि खतरा हो जाएगा आगे फिर, क्योंकि इस कैचमेंट एरिया में पानी आने के बाद लेक में पानी भेजेंगे हम।
ਠੀਕ ਹੈ। ਕੋਈ ਬਹੁਤ ਜ਼ਿਆਦਾ ਪਾਣੀ ਆ ਗਿਆ, ਰਾਤ ਦੀ ਬਾਰਿਸ਼ ਕਰਕੇ ਹੋਇਆ ਹੈ?
ਰਾਤ ਦੀ ਬਾਰਿਸ਼ ਕਰਕੇ ਆਇਆ ਸਰ।
ਪੂਰੀ ਰਾਤ ਬਾਰਿਸ਼ ਹੀ ਹੋਈ ਹੈ ਇਸ ਕਰਕੇ?
ये चंडीगढ़ में तो कम ही हुई सर, लेकिन ऊपर जो पहाड़ों में हुई है ना, बेसिकली उसी का फर्क, वो पानी आ रहा है।
ਪਾਣੀ ਤੇ ਡੈਮ ਗੇਟਸ ਵੀ ਕੁਝ ਖੋਲੇ ਜਾਣੇ ਨੇ, ਕੁਝ ਹਾਲੇ ਕੋਈ ਜਾਣਕਾਰੀ ਹੈ?
नहीं, फिलहाल कुछ ऐसा नहीं।
ਇਹੋ ਜਿਹੀ ਜਾਣਕਾਰੀ ਨਹੀਂ ਹੈ।
कुछ नहीं जी सर।
ਫਿਲਹਾਲ ਦੇ ਲਈ ਕਿਉਂਕਿ ਜਿੰਨਾ ਪਾਣੀ ਇਸ ਪਾਸੇ ਹੈ, ਉਹਨੂੰ ਲੇਕ ਵਾਲੇ ਪਾਸੇ ਜਿਹੜਾ ਹੈਗਾ ਭੇਜਿਆ ਜਾਏਗਾ ਤਾਂ ਕਿ ਇੱਥੇ ਜਿਹੜਾ ਪਾਣੀ ਦਾ ਜਿਹੜਾ ਇੱਕ ਲੈਵਲ ਹੈ ਉਹ ਘਟੇ। ਪਰ ਦੂਸਰੇ ਪਾਸੇ ਕਿਉਂਕਿ ਪ੍ਰੀਕਾਸ਼ਨਰੀ ਤੌਰ ਤੇ ਜਿਹੜਾ ਜੰਗਲ ਏਰੀਆ ਹੈ, ਜਿਹੜਾ ਬਿਲਕੁਲ ਲੇਕ ਦੇ ਨਾਲ ਲੱਗਦਾ ਹੈ, ਉਹਨੂੰ ਵੀ ਕੁਝ ਹੀ ਦੇਰ 'ਚ ਬੰਦ ਕਰ ਦਿੱਤਾ ਜਾਊਗਾ। ਪਰ ਸਰ, ਕਿਤਨੀ ਦੇਰ ਤੱਕ ਬੰਦ किया जाएगा फिलहाल के लिए कुछ पता है? ਕੁਝ ਘੰਟੇ ਲਈ ਕੀਤਾ ਹੈ, ਕੁਝ ਦਿਨਾਂ ਲਈ ਕੀਤਾ ਹੈ?
ये वाला एरिया सर, ये तो सर तीन मानसून सीजन में पूरा रहेगा सर बंद।
ਪੂਰਾ ਬੰਦ ਰਹਿੰਦਾ ਹੈ ਹਰ ਸਾਲ ਜਿਵੇਂ ਬੰਦ?
मानसून सीजन में पूरा बंद रहेगा।
ਪੂਰੇ ਤਰੀਕੇ ਨਾਲ ਬੰਦ ਹੋਣ ਜਾ ਰਿਹਾ ਹੈ। ਇਸੇ ਕਰਕੇ ਮੌਨਸੂਨ ਸੀਜ਼ਨ ਲਈ ਜਿਹੜਾ ਹੈ ਕਿ ਪਹਿਲੇ ਹੀ ਪੱਕੀ ਤਿਆਰੀ ਕਰ ਦਿੱਤੀ ਹੈ, ਜਿੱਥੇ ਲਿਖਿਆ ਸਾਵਧਾਨ, ਖਤਰਾ, ਨੋ ਐਂਟਰੀ, ਅੰਦਰ ਜਾਣਾ ਸਖਤ ਮਨ੍ਹਾ ਹੈ। ਕਾਰਨ ਤੁਹਾਨੂੰ ਦੱਸ ਦਿੱਤਾ ਗਿਆ ਇਹਨਾਂ ਵੱਲੋਂ। ਤੇ ਇਸੇ ਤਰੀਕੇ ਨਾਲ ਪ੍ਰੀਕਾਸ਼ਨਰੀ ਜਿਹੜਾ ਹੈਗਾ ਇੱਕ ਮੈਜਰ ਉਹ ਲਿੱਤਾ ਜਾ ਰਿਹਾ ਤਾਂ ਕਿ ਕਿਸੇ ਦੀ ਵੀ ਜਾਨ ਜਿਹੜੀ ਹੈ ਉਹ ਖਤਰੇ 'ਚ ਨਾ ਪੈ ਸਕੇ। ਕੈਮਰਾ ਪਰਸਨ ਵਿਕਾਸ ਦੇ ਨਾਲ ਬਜ਼ਮ ਵਰਮਾ, Daily Post, ਚੰਡੀਗੜ੍ਹ। ਚੰਡੀਗੜ੍ਹ, ਪੰਜਾਬ, ਹਰਿਆਣਾ, ਹਿਮਾਚਲ 'ਚ ਦੇਰ ਰਾਤ ਬਾਰਿਸ਼ ਤੋਂ ਬਾਅਦ ਇਸ ਵਕਤ ਚੰਡੀਗੜ੍ਹ ਦੇ ਹਾਲਾਤ ਇਹ ਨੇ ਕਿ ਕੱਲ ਤੱਕ ਇਹ ਪਾਣੀ ਜਿਹੜਾ ਸੁਖਨਾ ਲੇਕ ਦਾ ਸੀਗਾ ਉਹ ਕਾਫੀ ਲੋ ਲੈਵਲ ਤੇ ਸੀ, ਪਰ ਹੁਣ ਤੁਸੀਂ ਤਸਵੀਰ ਦੇਖ ਸਕਦੇ ਹੋ, ਇਸ ਵਕਤ ਅਸੀਂ ਡੈਮ ਗੇਟ ਤੇ ਖੜੇ ਹਾਂ ਸੁਖਨਾ ਲੇਕ ਦੇ, ਜਿੱਥੇ ਇਸ ਵਕਤ 1163 ਜਿਹੜਾ ਮੈਕਸਿਮਮ ਪੌਂਡ ਲੈਵਲ ਹੈ, ਉੱਥੋਂ ਕਹਿ ਲਈਏ ਸਿਰਫ 5 ਤੋਂ 6 ਇੰਚ ਜਿਹੜਾ ਹੈਗਾ ਉਹ ਪਾਣੀ ਨੀਚੇ ਰਹਿ ਗਿਆ। ਯਾਨੀ ਜੇ ਦੁਬਾਰਾ ਬਾਰਿਸ਼ ਹੁੰਦੀ ਹੈ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਮੈਕਸਿਮਮ ਪੌਂਡ ਲੈਵਲ ਜਿਹੜਾ ਹੈਗਾ ਉਹ ਪੂਰੇ ਤਰੀਕੇ ਨਾਲ ਭਰ ਜਾਏਗਾ। ਹਾਲਾਂਕਿ ਹੱਲੇ ਵੀ ਭਰਿਆ ਹੋਇਆ ਹੈ, ਪਰ ਮੈਕਸਿਮਮ ਪੌਂਡ ਲੈਵਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਦੇ ਵੀ ਜਿਹੜਾ ਹੈਗਾ ਜੇ ਬਾਰਿਸ਼ ਹੁੰਦੀ ਹੈ, ਭਾਵੇਂ ਅੱਧੇ ਘੰਟੇ ਦੀ ਵੀ ਬਾਰਿਸ਼ ਹੁੰਦੀ ਹੈ, ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਕਿਸ ਤਰੀਕੇ ਨਾਲ ਇਹ ਪੂਰੇ ਤਰੀਕੇ ਨਾਲ ਡੈਮ ਗੇਟ ਜਿਹੜੇ ਨੇ ਉਹ ਭਰ ਜਾਣਗੇ। ਤੇ ਨਾਲ ਦੇ ਨਾਲ ਫਿਲਹਾਲ ਦੇ ਲਈ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਕਦੇ ਵੀ ਡੈਮ ਗੇਟਸ ਜਿਹੜੇ ਨੇ ਉਹ ਖੋਲੇ ਜਾਣਗੇ, ਪ੍ਰਸ਼ਾਸਨ ਜਿਹੜਾ ਹੈ ਉਸ ਤੋਂ ਪਹਿਲਾਂ ਅਲਰਟ ਜਾਰੀ ਕਰੇਗਾ। ਪਰ ਫਿਲਹਾਲ ਦੇ ਲਈ ਜੋ ਤਸਵੀਰ ਹੈ ਇਸ ਵਕਤ, ਕਿਉਂਕਿ ਲੋਕ ਇੱਥੇ ਜੋ ਸੈਰ ਕਰਨ ਆਉਂਦੇ ਨੇ। ਸਰ, ਕੀ ਨਾਂ ਹੈ ਜੀ ਆਪਣਾ?
वेद प्रकाश।
ਸਰ, ਕੱਲ ਵੀ ਆਏ ਸੀ ਇੱਥੇ?
हाँ जी, मैं रेगुलर आता हूँ यहाँ पे। तो कल वाटर लेवल बहुत डाउन था इसका, जो कि अभी मैक्सिमम लेवल के नजदीक पहुंच ही गया है करीबन, और इनको खोलने ही पड़ेंगे गेट इनके।
कल कितना था, कुछ अंदाजा है?
एग्जैक्टली नहीं बता सकता मैं इस बात का।
ਜੀ, ਪਰ ਫਿਰ ਵੀ ਅੱਜ ਕਾਫੀ ਵਧ ਗਏ ਨੇ। रात की बारिश के
बहुत बहुत ज्यादा बढ़ गया है। पहले तो ग्राउंड विजिबिलिटी थी कल तो, आज तो ग्राउंड दिखाई भी नहीं दे रहा है इसका।
ਬਿਲਕੁਲ, ਅੱਜ ਗਰਾਊਂਡ ਵੀ ਦਿਖਾਈ ਨਹੀਂ ਦੇ ਰਿਹਾ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸੁਖਨਾ ਲੇਕ ਦਾ ਫਿਲਹਾਲ ਦੇ ਲਈ ਆਲਮ ਇਹ ਹੈ, ਜਿੱਥੇ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਬਿਲਕੁਲ ਮੈਕਸਿਮਮ ਲੈਵਲ ਤੱਕ ਪਾਣੀ ਜਿਹੜਾ ਹੈਗਾ ਪਹੁੰਚਣ ਵਾਲਾ ਹੈ। ਯਾਨੀ ਤੁਸੀਂ ਅੰਦਾਜ਼ਾ ਲਾ ਲਓ ਕਿ ਜੇ ਇਸੇ ਤਰੀਕੇ ਨਾਲ ਦੁਬਾਰਾ ਬਾਰਿਸ਼ ਹੁੰਦੀ ਹੈ, ਕਿ ਜੋ ਕਿ ਅੱਜ ਅਨੁਮਾਨ ਹੈ, ਅੱਜ ਵੀ, ਕੱਲ ਵੀ, ਅਗਲੇ ਇੱਕ ਹਫ਼ਤੇ ਤੱਕ ਅਨੁਮਾਨ ਹੈ ਮੌਸਮ ਵਿਭਾਗ ਦਾ ਕਿ ਬਾਰਿਸ਼ ਜਿਹੜਾ ਹੈ ਚੰਡੀਗੜ੍ਹ ਤੇ ਆਸ-ਪਾਸ ਦੇ ਇਲਾਕੇ 'ਚ ਰਹਿਣ ਵਾਲੀ ਹੈ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਡੈਮ ਗੇਟਸ ਜਿਹੜੇ ਨੇ ਉਹ ਇੱਕ ਹੋਰ ਬਾਰਿਸ਼ ਤੋਂ ਬਾਅਦ ਜਿਹੜਾ ਹੈਗਾ ਖੋਲਣੇ ਪੈ ਸਕਦੇ ਨੇ, ਕਿਉਂਕਿ ਬਿਲਕੁਲ ਮੈਕਸਿਮਮ ਪੌਂਡ ਲੈਵਲ 1163 ਹੈ। ਫਿਲਹਾਲ ਦੇ ਲਈ ਅਸੀਂ ਕਹਿ ਲਈਏ 1159 ਤੱਕ ਜਾਂ 1158 ਤੱਕ ਜਿਹੜਾ ਹੈਗਾ ਉਹ ਪਾਣੀ ਮੀਟਰ ਤੱਕ ਪਹੁੰਚ ਚੁੱਕਿਆ ਹੈ। ਤੇ ਕਦੇ ਵੀ ਜਦ ਪ੍ਰਸ਼ਾਸਨ ਜਿਹੜਾ ਹੈਗਾ ਉਹ ਡੈਮ ਗੇਟ ਖੋਲੇਗਾ, ਉਸ ਤੋਂ ਪਹਿਲਾਂ ਜਿਹੜਾ ਅਗਾਹ ਕਰ ਦਿੱਤਾ ਜਾਊਗਾ। ਪਰ ਫਿਲਹਾਲ ਦੇ ਲਈ ਆਹੀ ਸਿਰਫ ਉਮੀਦ ਹੈ ਕਿ ਜੋ 2 ਸਾਲ ਪਹਿਲੇ ਜਿਸ ਤਰੀਕੇ ਨਾਲ ਇੱਕ ਤਬਾਹੀ ਦੇਖਣ ਨੂੰ ਮਿਲੀ ਸੀ ਕਿ ਜਦ ਬਾਰਿਸ਼ਾਂ ਜਿਹੜੀਆਂ ਪੂਰੇ ਲਗਾਤਾਰ ਇੱਕ ਹਫ਼ਤੇ ਹੋ ਗਈਆਂ ਸੀਗੀਆਂ, ਜਿਹਦੇ ਕਰਕੇ ਕਾਫੀ ਜਿਹੜੇ ਬ੍ਰਿਜ ਨੇ ਉਹ ਵੀ ਜਿਹੜਾ ਹੈਗਾ ਡੈਮੇਜ ਹੋਏ ਸੀਗੇ, ਆਸ-ਪਾਸ ਦੇ ਇਲਾਕੇ ਡੈਮੇਜ ਹੋਏ ਸੀਗੇ, ਉਸ ਤਰੀਕੇ ਦੀ ਕੋਈ ਜਿਹੜੀ ਹੈ ਪਰੇਸ਼ਾਨੀ ਜਾਂ ਉਸ ਤਰੀਕੇ ਦੀ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹ ਨਾ ਆਵੇ। ਸੁਖਨਾ ਲੇਕ ਦਾ ਇਸ ਵਕਤ ਜਿਹੜਾ ਫੋਰੈਸਟ ਏਰੀਆ, ਉਹਨੂੰ ਵੀ ਜਿਹੜਾ ਹੈ ਕਿ ਉਹ ਬੰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਆ ਗਿਆ ਹੈ। ਦੂਸਰੇ ਪਾਸੇ ਇੱਥੇ ਲਿਖਿਆ ਵੀ ਹੋਇਆ, ਸਾਵਧਾਨ ਖਤਰਾ, ਨੋ ਐਂਟਰੀ, ਅੰਦਰ ਜਾਣਾ ਸਖਤ ਮਨਾ ਹੈ। ਇਹ ਵੀ ਜਿਹੜਾ ਕਿ ਬੋਰਡ ਲਾ ਦਿੱਤਾ ਗਿਆ। ਤੁਸੀਂ ਬੋਰਡ ਦੇਖੋ, ਤਿਆਰੀ ਚੱਲ ਰਹੀ ਹੈ, ਬੋਰਡ ਪੱਕੇ ਤੌਰ ਤੇ ਲਾਇਆ ਜਾ ਰਿਹਾ ਹੈ। ਕਾਰਨ ਕੀ ਨੇ? ਕਿਉਂਕਿ ਇਹ ਜਿਹੜਾ ਕਿ ਫਿਰ ਵੀ ਪੱਧਰਾ ਇਲਾਕਾ ਹੈ ਤੇ ਲੋਕ ਜਾਂਦੇ ਨੇ ਸੈਰ ਕਰਨ ਲਈ। ਸਰ, क्या कारण क्या है, फिलहाल के लिए बंद कर रहे हैं?
रात को पानी आ चुका है, तो अब हमने जो ये पानी है, इस बंद को खोल के पानी लेक में भेजना है, इस करके हमें ये तोड़ना पड़ रहा है। अब वो तोड़ के फिर हम यहाँ ये बंद कर देंगे और गेट लगा देंगे ताकि आगे कोई जाए ना, क्योंकि खतरा हो जाएगा आगे फिर, क्योंकि इस कैचमेंट एरिया में पानी आने के बाद लेक में पानी भेजेंगे हम।
ਠੀਕ ਹੈ। ਕੋਈ ਬਹੁਤ ਜ਼ਿਆਦਾ ਪਾਣੀ ਆ ਗਿਆ, ਰਾਤ ਦੀ ਬਾਰਿਸ਼ ਕਰਕੇ ਹੋਇਆ ਹੈ?
ਰਾਤ ਦੀ ਬਾਰਿਸ਼ ਕਰਕੇ ਆਇਆ ਸਰ।
ਪੂਰੀ ਰਾਤ ਬਾਰਿਸ਼ ਹੀ ਹੋਈ ਹੈ ਇਸ ਕਰਕੇ?
ये चंडीगढ़ में तो कमी हुई सर, लेकिन ऊपर जो पहाड़ों में हुई है ना, बेसिकली का फर्क, वो पानी आ रहा है।
ਪਾਣੀ ਤੇ ਡੈਮ ਗੇਟਸ ਵੀ ਕੁਝ ਖੋਲੇ ਜਾਣੇ ਨੇ, ਕੁਝ ਹਾਲੇ ਕੋਈ ਜਾਣਕਾਰੀ ਹੈ?
नहीं, फिलहाल कुछ ऐसा नहीं।
ਇਹੋ ਜਿਹੀ ਜਾਣਕਾਰੀ ਨਹੀਂ ਹੈ।
कुछ नहीं जी सर।
ਫਿਲਹਾਲ ਦੇ ਲਈ ਕਿਉਂਕਿ ਜਿੰਨਾ ਪਾਣੀ ਇਸ ਪਾਸੇ ਹੈ, ਉਹਨੂੰ ਲੇਕ ਵਾਲੇ ਪਾਸੇ ਜਿਹੜਾ ਹੈਗਾ ਭੇਜਿਆ ਜਾਏਗਾ, ਤਾਂ ਕਿ ਇੱਥੇ ਜਿਹੜਾ ਪਾਣੀ ਦਾ ਜਿਹੜਾ ਇੱਕ ਲੈਵਲ ਹੈ ਉਹ ਘਟੇ। ਪਰ ਦੂਸਰੇ ਪਾਸੇ ਕਿਉਂਕਿ ਪ੍ਰੀਕਾਸ਼ਨਰੀ ਤੌਰ ਤੇ ਜਿਹੜਾ ਜੰਗਲ ਏਰੀਆ ਹੈ, ਜਿਹੜਾ ਬਿਲਕੁਲ ਲੇਕ ਦੇ ਨਾਲ ਲੱਗਦਾ ਹੈ, ਉਹਨੂੰ ਵੀ ਕੁਝ ਹੀ ਦੇਰ ਚ ਬੰਦ ਕਰ ਦਿੱਤਾ ਜਾਊਗਾ। ਪਰ ਸਰ, ਕਿਤਨੀ ਦੇਰ ਤੱਕ ਬੰਦ किया जाएगा फिलहाल के लिए, ਕੁਝ ਪਤਾ ਹੈ? ਕੁਝ ਘੰਟੇ ਲਈ ਕੀਤਾ ਹੈ, ਕੁਝ ਦਿਨਾਂ ਲਈ ਕੀਤਾ ਹੈ?
ये वाला एरिया सर, ये तो सर तीन मानसून सीजन में पूरा रहेगा सर बंद।
ਪੂਰਾ ਬੰਦ ਰਹਿੰਦਾ ਹੈ ਹਰ ਸਾਲ ਜਿਵੇਂ ਬੰਦ?
मानसून सीजन में पूरा बंद रहेगा।
ਪੂਰੇ ਤਰੀਕੇ ਨਾਲ ਬੰਦ ਹੋਣ ਜਾ ਰਿਹਾ ਹੈ। ਇਸੇ ਕਰਕੇ ਮੌਨਸੂਨ ਸੀਜ਼ਨ ਲਈ ਜਿਹੜਾ ਹੈ ਕਿ ਪਹਿਲੇ ਹੀ ਪੱਕੀ ਤਿਆਰੀ ਕਰ ਦਿੱਤੀ ਹੈ, ਜਿੱਥੇ ਲਿਖਿਆ ਸਾਵਧਾਨ ਖਤਰਾ, ਨੋ ਐਂਟਰੀ, ਅੰਦਰ ਜਾਣਾ ਸਖਤ ਮਨਾ ਹੈ। ਕਾਰਨ ਤੁਹਾਨੂੰ ਦੱਸ ਦਿੱਤਾ ਗਿਆ ਇਹਨਾਂ ਵੱਲੋਂ। ਤੇ ਇਸੇ ਤਰੀਕੇ ਨਾਲ ਪ੍ਰੀਕਾਸ਼ਨਰੀ ਜਿਹੜਾ ਹੈਗਾ ਇੱਕ ਮੈਜਰ ਉਹ ਲਿੱਤਾ ਜਾ ਰਿਹਾ ਤਾਂ ਕਿ ਕਿਸੇ ਦੀ ਵੀ ਜਾਨ ਜਿਹੜੀ ਹੈ ਉਹ ਖਤਰੇ 'ਚ ਨਾ ਪੈ ਸਕੇ। ਕੈਮਰਾ ਪਰਸਨ ਵਿਕਾਸ ਦੇ ਨਾਲ ਬਜ਼ਮ ਵਰਮਾ, Daily Post, ਚੰਡੀਗੜ੍ਹ। ਚੰਡੀਗੜ੍ਹ, ਪੰਜਾਬ, ਹਰਿਆਣਾ, ਹਿਮਾਚਲ 'ਚ ਦੇਰ ਰਾਤ ਬਾਰਿਸ਼ ਤੋਂ ਬਾਅਦ ਇਸ ਵਕਤ ਚੰਡੀਗੜ੍ਹ ਦੇ ਹਾਲਾਤ ਇਹ ਨੇ ਕਿ ਕੱਲ ਤੱਕ ਇਹ ਪਾਣੀ ਜਿਹੜਾ ਸੁਖਨਾ ਲੇਕ ਦਾ ਸੀਗਾ, ਉਹ ਕਾਫੀ ਲੋ ਲੈਵਲ ਤੇ ਸੀ, ਪਰ ਹੁਣ ਤੁਸੀਂ ਤਸਵੀਰ ਦੇਖ ਸਕਦੇ ਹੋ, ਇਸ ਵਕਤ ਅਸੀਂ ਡੈਮ ਗੇਟ ਤੇ ਖੜੇ ਹਾਂ ਸੁਖਨਾ ਲੇਕ ਦੇ, ਜਿੱਥੇ ਇਸ ਵਕਤ 1163 ਜਿਹੜਾ ਮੈਕਸਿਮਮ ਪੌਂਡ ਲੈਵਲ ਹੈ, ਉੱਥੋਂ ਕਹਿ ਲਈਏ ਸਿਰਫ 5 ਤੋਂ 6 ਇੰਚ ਜਿਹੜਾ ਹੈਗਾ ਉਹ ਪਾਣੀ ਨੀਚੇ ਰਹਿ ਗਿਆ। ਯਾਨੀ ਜੇ ਦੁਬਾਰਾ ਬਾਰਿਸ਼ ਹੁੰਦੀ ਹੈ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਮੈਕਸਿਮਮ ਪੌਂਡ ਲੈਵਲ ਜਿਹੜਾ ਹੈਗਾ ਉਹ ਪੂਰੇ ਤਰੀਕੇ ਨਾਲ ਭਰ ਜਾਏਗਾ। ਹਾਲਾਂਕਿ ਹੱਲੇ ਵੀ ਭਰਿਆ ਹੋਇਆ ਹੈ, ਪਰ ਮੈਕਸਿਮਮ ਪੌਂਡ ਲੈਵਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਦੇ ਵੀ ਜਿਹੜਾ ਹੈਗਾ ਜੇ ਬਾਰਿਸ਼ ਹੁੰਦੀ ਹੈ, ਭਾਵੇਂ ਅੱਧੇ ਘੰਟੇ ਦੀ ਵੀ ਬਾਰਿਸ਼ ਹੁੰਦੀ ਹੈ, ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਕਿਸ ਤਰੀਕੇ ਨਾਲ ਇਹ ਪੂਰੇ ਤਰੀਕੇ ਨਾਲ ਡੈਮ ਗੇਟ ਜਿਹੜੇ ਨੇ ਉਹ ਭਰ ਜਾਣਗੇ। ਤੇ ਨਾਲ ਦੇ ਨਾਲ ਫਿਲਹਾਲ ਦੇ ਲਈ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਕਦੇ ਵੀ ਡੈਮ ਗੇਟਸ ਜਿਹੜੇ ਨੇ ਉਹ ਖੋਲੇ ਜਾਣਗੇ, ਪ੍ਰਸ਼ਾਸਨ ਜਿਹੜਾ ਹੈ ਉਸ ਤੋਂ ਪਹਿਲਾਂ ਅਲਰਟ ਜਾਰੀ ਕਰੇਗਾ। ਪਰ ਫਿਲਹਾਲ ਦੇ ਲਈ ਜੋ ਤਸਵੀਰ ਹੈ ਇਸ ਵਕਤ, ਕਿਉਂਕਿ ਲੋਕ ਇੱਥੇ ਜੋ ਸੈਰ ਕਰਨ ਆਉਂਦੇ ਨੇ। ਸਰ, ਕੀ ਨਾਂ ਹੈ ਜੀ ਆਪਣਾ?
वेद प्रकाश।
ਸਰ, ਕੱਲ ਵੀ ਆਏ ਸੀ ਇੱਥੇ?
हाँ जी, मैं रेगुलर आता हूँ यहाँ पे। तो कल वाटर लेवल बहुत डाउन था इसका, जो कि अभी मैक्सिमम लेवल के नजदीक पहुंच ही गया है करीबन, और इनको खोलने ही पड़ेंगे गेट इनके।
कल कितना था, कुछ अंदाजा है?
एग्जैक्टली नहीं बता सकता मैं इस बात का।
जी, पर फिर भी आज काफी ਵੱਧ ਗਏ ਨੇ। रात की बारिश के
बहुत बहुत ज्यादा बढ़ गया है। पहले तो ग्राउंड विजिबिलिटी थी कल तो, आज तो ग्राउंड दिखाई भी नहीं दे रहा है इसका।
ਬਿਲਕੁਲ, ਅੱਜ ਗਰਾਊਂਡ ਵੀ ਦਿਖਾਈ ਨਹੀਂ ਦੇ ਰਿਹਾ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸੁਖਨਾ ਲੇਕ ਦਾ ਫਿਲਹਾਲ ਦੇ ਲਈ ਆਲਮ ਇਹ ਹੈ, ਜਿੱਥੇ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਬਿਲਕੁਲ ਮੈਕਸਿਮਮ ਲੈਵਲ ਤੱਕ ਪਾਣੀ ਜਿਹੜਾ ਹੈਗਾ ਪਹੁੰਚਣ ਵਾਲਾ ਹੈ। ਯਾਨੀ ਤੁਸੀਂ ਅੰਦਾਜ਼ਾ ਲਾ ਲਓ ਕਿ ਜੇ ਇਸੇ ਤਰੀਕੇ ਨਾਲ ਦੁਬਾਰਾ ਬਾਰਿਸ਼ ਹੁੰਦੀ ਹੈ, ਕਿ ਜੋ ਕਿ ਅੱਜ ਅਨੁਮਾਨ ਹੈ, ਅੱਜ ਵੀ, ਕੱਲ ਵੀ, ਅਗਲੇ ਇੱਕ ਹਫ਼ਤੇ ਤੱਕ ਅਨੁਮਾਨ ਹੈ ਮੌਸਮ ਵਿਭਾਗ ਦਾ ਕਿ ਬਾਰਿਸ਼ ਜਿਹੜਾ ਹੈ ਚੰਡੀਗੜ੍ਹ ਤੇ ਆਸ-ਪਾਸ ਦੇ ਇਲਾਕੇ 'ਚ ਰਹਿਣ ਵਾਲੀ ਹੈ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਡੈਮ ਗੇਟਸ ਜਿਹੜੇ ਨੇ ਉਹ ਇੱਕ ਹੋਰ ਬਾਰਿਸ਼ ਤੋਂ ਬਾਅਦ ਜਿਹੜਾ ਹੈਗਾ ਖੋਲ੍ਹਣੇ ਪੈ ਸਕਦੇ ਨੇ, ਕਿਉਂਕਿ ਬਿਲਕੁਲ ਮੈਕਸਿਮਮ ਪੌਂਡ ਲੈਵਲ 1163 ਹੈ। ਫਿਲਹਾਲ ਦੇ ਲਈ ਅਸੀਂ ਕਹਿ ਲਈਏ 1159 ਤੱਕ ਜਾਂ 1158 ਤੱਕ ਜਿਹੜਾ ਹੈਗਾ ਉਹ ਪਾਣੀ ਮੀਟਰ ਤੱਕ ਪਹੁੰਚ ਚੁੱਕਿਆ ਹੈ। ਤੇ ਕਦੇ ਵੀ ਜਦ ਪ੍ਰਸ਼ਾਸਨ ਜਿਹੜਾ ਹੈਗਾ ਉਹ ਡੈਮ ਗੇਟ ਖੋਲ੍ਹੇਗਾ, ਉਸ ਤੋਂ ਪਹਿਲਾਂ ਜਿਹੜਾ ਹੈਗਾ ਕਰ ਦਿੱਤਾ ਜਾਊਗਾ। ਪਰ ਫਿਲਹਾਲ ਦੇ ਲਈ ਆਹੀ ਸਿਰਫ ਉਮੀਦ ਹੈ ਕਿ ਜੋ 2 ਸਾਲ ਪਹਿਲੇ ਜਿਸ ਤਰੀਕੇ ਨਾਲ ਇੱਕ ਤਬਾਹੀ ਦੇਖਣ ਨੂੰ ਮਿਲੀ ਸੀ ਕਿ ਜਦ ਬਾਰਿਸ਼ਾਂ ਜਿਹੜੀਆਂ ਪੂਰੇ ਲਗਾਤਾਰ ਇੱਕ ਹਫ਼ਤੇ ਹੋ ਗਈਆਂ ਸੀਗੀਆਂ, ਜਿਹਦੇ ਕਰਕੇ ਕਾਫੀ ਜਿਹੜੇ ਬ੍ਰਿਜ ਨੇ ਉਹ ਵੀ ਜਿਹੜਾ ਹੈਗਾ ਡੈਮੇਜ ਹੋਏ ਸੀਗੇ, ਆਸ-ਪਾਸ ਦੇ ਇਲਾਕੇ ਡੈਮੇਜ ਹੋਏ ਸੀਗੇ, ਉਸ ਤਰੀਕੇ ਦੀ ਕੋਈ ਜਿਹੜੀ ਹੈ ਪਰੇਸ਼ਾਨੀ ਜਾਂ ਉਸ ਤਰੀਕੇ ਦੀ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹ ਨਾ ਆਵੇ। ਸੁਖਨਾ ਲੇਕ ਦਾ ਇਸ ਵਕਤ ਜਿਹੜਾ ਫੋਰੈਸਟ ਏਰੀਆ ਉਹਨੂੰ ਵੀ ਜਿਹੜਾ ਹੈਗਾ ਉਹ ਬੰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਆ ਗਿਆ ਹੈ। ਦੂਸਰੇ ਪਾਸੇ ਇੱਥੇ ਲਿਖਿਆ ਵੀ ਹੋਇਆ, ਸਾਵਧਾਨ ਖਤਰਾ, ਨੋ ਐਂਟਰੀ, ਅੰਦਰ ਜਾਣਾ ਸਖਤ ਮਨਾ ਹੈ। ਇਹ ਵੀ ਜਿਹੜਾ ਕਿ ਬੋਰਡ ਲਾ ਦਿੱਤਾ ਗਿਆ। ਤੁਸੀਂ ਬੋਰਡ ਦੇਖੋ, ਤਿਆਰੀ ਚੱਲ ਰਹੀ ਹੈ, ਬੋਰਡ ਪੱਕੇ ਤੌਰ ਤੇ ਲਾਇਆ ਜਾ ਰਿਹਾ ਹੈ। ਕਾਰਨ ਕੀ ਨੇ? ਕਿਉਂਕਿ ਇਹ ਜਿਹੜਾ ਕਿ ਫਿਰ ਵੀ ਪੱਧਰਾ ਇਲਾਕਾ ਹੈ ਤੇ ਲੋਕ ਜਾਂਦੇ ਨੇ ਸੈਰ ਕਰਨ ਲਈ। ਸਰ, क्या कारण क्या है, फिलहाल के लिए बंद कर रहे हैं?
रात को पानी आ चुका है, तो अब हमने जो ये पानी है इस बंद को खोल के पानी लेक में भेजना है, इस करके हमें ये तोड़ना पड़ रहा है। अब वो तोड़ के फिर हम यहाँ ये बंद कर देंगे और गेट लगा देंगे ताकि आगे कोई जाए ना, क्योंकि खतरा हो जाएगा आगे फिर, क्योंकि इस कैचमेंट एरिया में पानी आने के बाद लेक में पानी भेजेंगे हम।
ਠੀਕ ਹੈ। ਕੋਈ ਬਹੁਤ ਜ਼ਿਆਦਾ ਪਾਣੀ ਆ ਗਿਆ, ਰਾਤ ਦੀ ਬਾਰਿਸ਼ ਕਰਕੇ ਹੋਇਆ ਹੈ?
रात की बारिश करके आया सर।
ਪੂਰੀ ਰਾਤ ਬਾਰਿਸ਼ ਹੀ ਹੋਈ ਹੈ ਇਸ ਕਰਕੇ?
ये चंडीगढ़ में तो कम ही हुई सर, लेकिन ऊपर जो पहाड़ों में हुई है ना, बेसिकली का फर्क, वो पानी आ रहा है।
ਪਾਣੀ ਤੇ ਡੈਮ ਗੇਟਸ ਵੀ ਕੁਝ ਖੋਲ੍ਹੇ ਜਾਣੇ ਨੇ, ਕੁਝ ਹਾਲੇ ਕੋਈ ਜਾਣਕਾਰੀ ਹੈ?
नहीं, फिलहाल कुछ ऐसा नहीं।
ਇਹੋ ਜਿਹੀ ਜਾਣਕਾਰੀ ਨਹੀਂ ਹੈ।
कुछ नहीं जी सर।
ਫਿਲਹਾਲ ਦੇ ਲਈ ਕਿਉਂਕਿ ਜਿੰਨਾ ਪਾਣੀ ਇਸ ਪਾਸੇ ਹੈ ਉਹਨੂੰ ਲੇਕ ਵਾਲੇ ਪਾਸੇ ਜਿਹੜਾ ਹੈਗਾ ਭੇਜਿਆ ਜਾਏਗਾ, ਤਾਂ ਕਿ ਇੱਥੇ ਜਿਹੜਾ ਪਾਣੀ ਦਾ ਜਿਹੜਾ ਇੱਕ ਲੈਵਲ ਹੈ ਉਹ ਘਟੇ। ਪਰ ਦੂਸਰੇ ਪਾਸੇ ਕਿਉਂਕਿ ਪ੍ਰੀਕਾਸ਼ਨਰੀ ਤੌਰ ਤੇ ਜਿਹੜਾ ਜੰਗਲ ਏਰੀਆ ਹੈ, ਜਿਹੜਾ ਬਿਲਕੁਲ ਲੇਕ ਦੇ ਨਾਲ ਲੱਗਦਾ ਹੈ, ਉਹਨੂੰ ਵੀ ਕੁਝ ਹੀ ਦੇਰ 'ਚ ਬੰਦ ਕਰ ਦਿੱਤਾ ਜਾਊਗਾ। ਪਰ ਸਰ, ਕਿਤਨੀ ਦੇਰ ਤੱਕ ਬੰਦ किया जाएगा ਫਿਲਹਾਲ ਕੇ ਲਈ ਕੁਝ ਪਤਾ ਹੈ? ਕੁਝ ਘੰਟੇ ਲਈ ਕੀਤਾ ਹੈ, ਕੁਝ ਦਿਨਾਂ ਲਈ ਕੀਤਾ ਹੈ?
ये वाला एरिया सर, ये तो सर तीन मानसून सीजन में पूरा रहेगा सर बंद।
ਪੂਰਾ ਬੰਦ ਰਹਿੰਦਾ ਹੈ ਹਰ ਸਾਲ ਜਿਵੇਂ ਬੰਦ?
मानसून सीजन में पूरा बंद रहेगा।
ਪੂਰੇ ਤਰੀਕੇ ਨਾਲ ਬੰਦ ਹੋਣ ਜਾ ਰਿਹਾ ਹੈ। ਇਸੇ ਕਰਕੇ ਮੌਨਸੂਨ ਸੀਜ਼ਨ ਲਈ ਜਿਹੜਾ ਹੈ ਕਿ ਪਹਿਲੇ ਹੀ ਪੱਕੀ ਤਿਆਰੀ ਕਰ ਦਿੱਤੀ ਹੈ, ਜਿੱਥੇ ਲਿਖਿਆ ਸਾਵਧਾਨ ਖਤਰਾ, ਨੋ ਐਂਟਰੀ, ਅੰਦਰ ਜਾਣਾ ਸਖਤ ਮਨਾ ਹੈ। ਕਾਰਨ ਤੁਹਾਨੂੰ ਦੱਸ ਦਿੱਤਾ ਗਿਆ ਇਹਨਾਂ ਵੱਲੋਂ। ਤੇ ਇਸੇ ਤਰੀਕੇ ਨਾਲ ਪ੍ਰੀਕਾਸ਼ਨਰੀ ਜਿਹੜਾ ਹੈਗਾ ਇੱਕ ਮੈਜਰ ਉਹ ਲਿੱਤਾ ਜਾ ਰਿਹਾ ਤਾਂ ਕਿ ਕਿਸੇ ਦੀ ਵੀ ਜਾਨ ਜਿਹੜੀ ਹੈ ਉਹ ਖਤਰੇ 'ਚ ਨਾ ਪੈ ਸਕੇ। ਕੈਮਰਾ ਪਰਸਨ ਵਿਕਾਸ ਦੇ ਨਾਲ ਬਜ਼ਮ ਵਰਮਾ, Daily Post, ਚੰਡੀਗੜ੍ਹ। ਚੰਡੀਗੜ੍ਹ, ਪੰਜਾਬ, ਹਰਿਆਣਾ, ਹਿਮਾਚਲ 'ਚ ਦੇਰ ਰਾਤ ਬਾਰਿਸ਼ ਤੋਂ ਬਾਅਦ ਇਸ ਵਕਤ ਚੰਡੀਗੜ੍ਹ ਦੇ ਹਾਲਾਤ ਇਹ ਨੇ ਕਿ ਕੱਲ ਤੱਕ ਇਹ ਪਾਣੀ ਜਿਹੜਾ ਸੁਖਨਾ ਲੇਕ ਦਾ ਸੀਗਾ ਉਹ ਕਾਫੀ ਲੋ ਲੈਵਲ ਤੇ ਸੀ, ਪਰ ਹੁਣ ਤੁਸੀਂ ਤਸਵੀਰ ਦੇਖ ਸਕਦੇ ਹੋ, ਇਸ ਵਕਤ ਅਸੀਂ ਡੈਮ ਗੇਟ ਤੇ ਖੜੇ ਹਾਂ ਸੁਖਨਾ ਲੇਕ ਦੇ, ਜਿੱਥੇ ਇਸ ਵਕਤ 1163 ਜਿਹੜਾ ਮੈਕਸਿਮਮ ਪੌਂਡ ਲੈਵਲ ਹੈ, ਉੱਥੋਂ ਕਹਿ ਲਈਏ ਸਿਰਫ 5 ਤੋਂ 6 ਇੰਚ ਜਿਹੜਾ ਹੈਗਾ ਉਹ ਪਾਣੀ ਨੀਚੇ ਰਹਿ ਗਿਆ। ਯਾਨੀ ਜੇ ਦੁਬਾਰਾ ਬਾਰਿਸ਼ ਹੁੰਦੀ ਹੈ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਮੈਕਸਿਮਮ ਪੌਂਡ ਲੈਵਲ ਜਿਹੜਾ ਹੈਗਾ ਉਹ ਪੂਰੇ ਤਰੀਕੇ ਨਾਲ ਭਰ ਜਾਏਗਾ। ਹਾਲਾਂਕਿ ਹੱਲੇ ਵੀ ਭਰਿਆ ਹੋਇਆ ਹੈ, ਪਰ ਮੈਕਸਿਮਮ ਪੌਂਡ ਲੈਵਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਦੇ ਵੀ ਜਿਹੜਾ ਹੈਗਾ ਜੇ ਬਾਰਿਸ਼ ਹੁੰਦੀ ਹੈ, ਭਾਵੇਂ ਅੱਧੇ ਘੰਟੇ ਦੀ ਵੀ ਬਾਰਿਸ਼ ਹੁੰਦੀ ਹੈ, ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਕਿਸ ਤਰੀਕੇ ਨਾਲ ਇਹ ਪੂਰੇ ਤਰੀਕੇ ਨਾਲ ਡੈਮ ਗੇਟ ਜਿਹੜੇ ਨੇ ਉਹ ਭਰ ਜਾਣਗੇ। ਤੇ ਨਾਲ ਦੇ ਨਾਲ ਫਿਲਹਾਲ ਦੇ ਲਈ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਕਦੇ ਵੀ ਡੈਮ ਗੇਟਸ ਜਿਹੜੇ ਨੇ ਉਹ ਖੋਲੇ ਜਾਣਗੇ, ਪ੍ਰਸ਼ਾਸਨ ਜਿਹੜਾ ਹੈ ਉਸ ਤੋਂ ਪਹਿਲਾਂ ਅਲਰਟ ਜਾਰੀ ਕਰੇਗਾ। ਪਰ ਫਿਲਹਾਲ ਦੇ ਲਈ ਜੋ ਤਸਵੀਰ ਹੈ ਇਸ ਵਕਤ, ਕਿਉਂਕਿ ਲੋਕ ਇੱਥੇ ਜੋ ਸੈਰ ਕਰਨ ਆਉਂਦੇ ਨੇ। ਸਰ, ਕੀ ਨਾਂ ਹੈ ਜੀ ਆਪਣਾ?
वेद प्रकाश।
ਸਰ, ਕੱਲ ਵੀ ਆਏ ਸੀ ਇੱਥੇ?
हाँ जी, मैं रेगुलर आता हूँ यहाँ पे। तो कल वाटर लेवल बहुत डाउन था इसका, जो कि अभी मैक्सिमम लेवल के नज़दीक पहुंच ही गया है करीबन, और इनको खोलने ही पड़ेंगे गेट इनके।
कल कितना था, कुछ अंदाजा है?
एग्जैक्टली नहीं बता सकता मैं इस बात का।
ਜੀ, ਪਰ ਫਿਰ ਵੀ ਅੱਜ ਕਾਫੀ ਵੱਧ ਗਏ ਨੇ। ਰਾਤ ਕੀ ਬਾਰਿਸ਼ ਕੇ
बहुत बहुत ज़्यादा बढ़ गया है। पहले तो ग्राउंड विजिबिलिटी थी कल तो, आज तो ग्राउंड दिखाई भी नहीं दे रहा इसका।
ਬਿਲਕੁਲ, ਅੱਜ ਗਰਾਊਂਡ ਵੀ ਦਿਖਾਈ ਨਹੀਂ ਦੇ ਰਿਹਾ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸੁਖਨਾ ਲੇਕ ਦਾ ਫਿਲਹਾਲ ਦੇ ਲਈ ਆਲਮ ਇਹ ਹੈ, ਜਿੱਥੇ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਬਿਲਕੁਲ ਮੈਕਸਿਮਮ ਲੈਵਲ ਤੱਕ ਪਾਣੀ ਜਿਹੜਾ ਹੈਗਾ ਪਹੁੰਚਣ ਵਾਲਾ ਹੈ। ਯਾਨੀ ਤੁਸੀਂ ਅੰਦਾਜ਼ਾ ਲਾ ਲਓ ਕਿ ਜੇ ਇਸੇ ਤਰੀਕੇ ਨਾਲ ਦੁਬਾਰਾ ਬਾਰਿਸ਼ ਹੁੰਦੀ ਹੈ, ਕਿ ਜੋ ਕਿ ਅੱਜ ਅਨੁਮਾਨ ਹੈ, ਅੱਜ ਵੀ, ਕੱਲ ਵੀ, ਅਗਲੇ ਇੱਕ ਹਫ਼ਤੇ ਤੱਕ ਅਨੁਮਾਨ ਹੈ ਮੌਸਮ ਵਿਭਾਗ ਦਾ ਕਿ ਬਾਰਿਸ਼ ਜਿਹੜਾ ਹੈ ਚੰਡੀਗੜ੍ਹ ਤੇ ਆਸ-ਪਾਸ ਦੇ ਇਲਾਕੇ 'ਚ ਰਹਿਣ ਵਾਲੀ ਹੈ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਡੈਮ ਗੇਟਸ ਜਿਹੜੇ ਨੇ ਉਹ ਇੱਕ ਹੋਰ ਬਾਰਿਸ਼ ਤੋਂ ਬਾਅਦ ਜਿਹੜਾ ਹੈਗਾ ਖੋਲਣੇ ਪੈ ਸਕਦੇ ਨੇ, ਕਿਉਂਕਿ ਬਿਲਕੁਲ ਮੈਕਸਿਮਮ ਪੌਂਡ ਲੈਵਲ 1163 ਹੈ। ਫਿਲਹਾਲ ਦੇ ਲਈ ਅਸੀਂ ਕਹਿ ਲਈਏ 1159 ਤੱਕ ਜਾਂ 1158 ਤੱਕ ਜਿਹੜਾ ਹੈਗਾ ਉਹ ਪਾਣੀ ਮੀਟਰ ਤੱਕ ਪਹੁੰਚ ਚੁੱਕਿਆ ਹੈ। ਤੇ ਕਦੇ ਵੀ ਜਦ ਪ੍ਰਸ਼ਾਸਨ ਜਿਹੜਾ ਹੈਗਾ ਉਹ ਡੈਮ ਗੇਟ ਖੋਲੇਗਾ, ਉਸ ਤੋਂ ਪਹਿਲਾਂ ਜਿਹੜਾ ਹੈਗਾ ਕਰ ਦਿੱਤਾ ਜਾਊਗਾ। ਪਰ ਫਿਲਹਾਲ ਦੇ ਲਈ ਆਹੀ ਸਿਰਫ ਉਮੀਦ ਹੈ ਕਿ ਜੋ 2 ਸਾਲ ਪਹਿਲੇ ਜਿਸ ਤਰੀਕੇ ਨਾਲ ਇੱਕ ਤਬਾਹੀ ਦੇਖਣ ਨੂੰ ਮਿਲੀ ਸੀ ਕਿ ਜਦ ਬਾਰਿਸ਼ਾਂ ਜਿਹੜੀਆਂ ਪੂਰੇ ਲਗਾਤਾਰ ਇੱਕ ਹਫ਼ਤੇ ਹੋ ਗਈਆਂ ਸੀਗੀਆਂ, ਜਿਹਦੇ ਕਰਕੇ ਕਾਫੀ ਜਿਹੜੇ ਬ੍ਰਿਜ ਨੇ ਉਹ ਵੀ ਜਿਹੜਾ ਹੈਗਾ ਡੈਮੇਜ ਹੋਏ ਸੀਗੇ, ਆਸ-ਪਾਸ ਦੇ ਇਲਾਕੇ ਡੈਮੇਜ ਹੋਏ ਸੀਗੇ, ਉਸ ਤਰੀਕੇ ਦੀ ਕੋਈ ਜਿਹੜੀ ਹੈ ਪਰੇਸ਼ਾਨੀ ਜਾਂ ਉਸ ਤਰੀਕੇ ਦੀ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹ ਨਾ ਆਵੇ। ਸੁਖਨਾ ਲੇਕ ਦਾ ਇਸ ਵਕਤ ਜਿਹੜਾ ਫੋਰੈਸਟ ਏਰੀਆ ਉਹਨੂੰ ਵੀ ਜਿਹੜਾ ਹੈਗਾ ਉਹ ਬੰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਆ ਗਿਆ ਹੈ। ਦੂਸਰੇ ਪਾਸੇ ਇੱਥੇ ਲਿਖਿਆ ਵੀ ਹੋਇਆ, ਸਾਵਧਾਨ ਖਤਰਾ, ਨੋ ਐਂਟਰੀ, ਅੰਦਰ ਜਾਣਾ ਸਖਤ ਮਨਾ ਹੈ। ਇਹ ਵੀ ਜਿਹੜਾ ਕਿ ਬੋਰਡ ਲਾ ਦਿੱਤਾ ਗਿਆ। ਤੁਸੀਂ ਬੋਰਡ ਦੇਖੋ, ਤਿਆਰੀ ਚੱਲ ਰਹੀ ਹੈ, ਬੋਰਡ ਪੱਕੇ ਤੌਰ ਤੇ ਲਾਇਆ ਜਾ ਰਿਹਾ ਹੈ। ਕਾਰਨ ਕੀ ਨੇ? ਕਿਉਂਕਿ ਇਹ ਜਿਹੜਾ ਹੈ ਫਿਰ ਵੀ ਪੱਧਰਾ ਇਲਾਕਾ ਹੈ ਤੇ ਲੋਕ ਜਾਂਦੇ ਨੇ ਸੈਰ ਕਰਨ ਲਈ। सर, क्या कारण क्या है फिलहाल के लिए बंद कर रहे हैं?
रात को पानी आ चुका है, तो अब हमने जो ये पानी है इस बंद को खोल के पानी लेक में भेजना है, इस करके हमें ये तोड़ना पड़ रहा है। वो तोड़ के फिर हम यहाँ ये बंद कर देंगे और गेट लगा देंगे ताकि आगे कोई जाए ना, क्योंकि खतरा हो जाएगा आगे फिर, क्योंकि इस कैचमेंट एरिया में पानी आने के बाद लेक में पानी भेजेंगे हम।
ਠੀਕ ਹੈ। ਕੋਈ ਬਹੁਤ ਜ਼ਿਆਦਾ ਪਾਣੀ ਆ ਗਿਆ, ਰਾਤ ਦੀ ਬਾਰਿਸ਼ ਕਰਕੇ ਹੋਇਆ ਹੈ?
ਰਾਤ ਦੀ ਬਾਰਿਸ਼ ਕਰਕੇ ਆਇਆ ਸਰ।
ਪੂਰੀ ਰਾਤ ਬਾਰਿਸ਼ ਹੀ ਹੋਈ ਹੈ ਇਸ ਕਰਕੇ?
ये चंडीगढ़ में तो कम ही हुई सर, लेकिन ऊपर जो पहाड़ों में हुई है ना, बेसिकली उसी का फर्क, वो पानी आ रहा है।
ਪਾਣੀ ਤੇ ਡੈਮ ਗੇਟਸ ਵੀ ਕੁਝ ਖੋਲੇ ਜਾਣੇ ਨੇ, ਕੁਝ ਹਾਲੇ ਕੋਈ ਜਾਣਕਾਰੀ ਹੈ?
नहीं, फिलहाल कुछ ऐसा नहीं।
ਇਹੋ ਜਿਹੀ ਜਾਣਕਾਰੀ ਨਹੀਂ ਹੈ।
कुछ नहीं जी सर।
ਫਿਲਹਾਲ ਦੇ ਲਈ ਕਿਉਂਕਿ ਜਿੰਨਾ ਪਾਣੀ ਇਸ ਪਾਸੇ ਹੈ ਉਹਨੂੰ ਲੇਕ ਵਾਲੇ ਪਾਸੇ ਜਿਹੜਾ ਹੈਗਾ ਭੇਜਿਆ ਜਾਏਗਾ ਤਾਂ ਕਿ ਇੱਥੇ ਜਿਹੜਾ ਪਾਣੀ ਦਾ ਜਿਹੜਾ ਇੱਕ ਲੈਵਲ ਹੈ ਉਹ ਘਟੇ। ਪਰ ਦੂਸਰੇ ਪਾਸੇ ਕਿਉਂਕਿ ਪ੍ਰੀਕਾਸ਼ਨਰੀ ਤੌਰ ਤੇ ਜਿਹੜਾ ਜੰਗਲ ਏਰੀਆ ਹੈ, ਜਿਹੜਾ ਬਿਲਕੁਲ ਲੇਕ ਦੇ ਨਾਲ ਲੱਗਦਾ ਹੈ, ਉਹਨੂੰ ਵੀ ਕੁਝ ਹੀ ਦੇਰ 'ਚ ਬੰਦ ਕਰ ਦਿੱਤਾ ਜਾਊਗਾ। ਪਰ ਸਰ, ਕਿਤਨੀ ਦੇਰ ਤੱਕ ਬੰਦ किया जाएगा फिलहाल के लिए, कुछ पता है? ਕੁਝ ਘੰਟੇ ਲਈ ਕੀਤਾ ਹੈ, ਕੁਝ ਦਿਨਾਂ ਲਈ ਕੀਤਾ ਹੈ?
ये वाला एरिया सर, ये तो सर तीन मानसून सीजन में पूरा रहेगा सर बंद।
ਪੂਰਾ ਬੰਦ ਰਹਿੰਦਾ ਹੈ ਹਰ ਸਾਲ ਜਿਵੇਂ ਬੰਦ?
मानसून सीजन में पूरा बंद रहेगा।
ਪੂਰੇ ਤਰੀਕੇ ਨਾਲ ਬੰਦ ਹੋਣ ਜਾ ਰਿਹਾ ਹੈ। ਇਸੇ ਕਰਕੇ ਮੌਨਸੂਨ ਸੀਜ਼ਨ ਲਈ ਜਿਹੜਾ ਹੈ ਕਿ ਪਹਿਲੇ ਹੀ ਪੱਕੀ ਤਿਆਰੀ ਕਰ ਦਿੱਤੀ ਹੈ, ਜਿੱਥੇ ਲਿਖਿਆ ਸਾਵਧਾਨ, ਖਤਰਾ, ਨੋ ਐਂਟਰੀ, ਅੰਦਰ ਜਾਣਾ ਸਖਤ ਮਨ੍ਹਾ ਹੈ। ਕਾਰਨ ਤੁਹਾਨੂੰ ਦੱਸ ਦਿੱਤਾ ਗਿਆ ਇਹਨਾਂ ਵੱਲੋਂ। ਤੇ ਇਸੇ ਤਰੀਕੇ ਨਾਲ ਪ੍ਰੀਕਾਸ਼ਨਰੀ ਜਿਹੜਾ ਹੈਗਾ ਇੱਕ ਮੈਜਰ ਉਹ ਲਿੱਤਾ ਜਾ ਰਿਹਾ ਤਾਂ ਕਿ ਕਿਸੇ ਦੀ ਵੀ ਜਾਨ ਜਿਹੜੀ ਹੈ ਉਹ ਖਤਰੇ 'ਚ ਨਾ ਪੈ ਸਕੇ। ਕੈਮਰਾ ਪਰਸਨ ਵਿਕਾਸ ਦੇ ਨਾਲ ਬਜ਼ਮ ਵਰਮਾ, Daily Post, ਚੰਡੀਗੜ੍ਹ। ਚੰਡੀਗੜ੍ਹ, ਪੰਜਾਬ, ਹਰਿਆਣਾ, ਹਿਮਾਚਲ 'ਚ ਦੇਰ ਰਾਤ ਬਾਰਿਸ਼ ਤੋਂ ਬਾਅਦ ਇਸ ਵਕਤ ਚੰਡੀਗੜ੍ਹ ਦੇ ਹਾਲਾਤ ਇਹ ਨੇ ਕਿ ਕੱਲ ਤੱਕ ਇਹ ਪਾਣੀ ਜਿਹੜਾ ਸੁਖਨਾ ਲੇਕ ਦਾ ਸੀਗਾ ਉਹ ਕਾਫੀ ਲੋ ਲੈਵਲ ਤੇ ਸੀ, ਪਰ ਹੁਣ ਤੁਸੀਂ ਤਸਵੀਰ ਦੇਖ ਸਕਦੇ ਹੋ, ਇਸ ਵਕਤ ਅਸੀਂ ਡੈਮ ਗੇਟ ਤੇ ਖੜੇ ਹਾਂ ਸੁਖਨਾ ਲੇਕ ਦੇ, ਜਿੱਥੇ ਇਸ ਵਕਤ 1163 ਜਿਹੜਾ ਮੈਕਸਿਮਮ ਪੌਂਡ ਲੈਵਲ ਹੈ, ਉੱਥੋਂ ਕਹਿ ਲਈਏ ਸਿਰਫ 5 ਤੋਂ 6 ਇੰਚ ਜਿਹੜਾ ਹੈਗਾ ਉਹ ਪਾਣੀ ਨੀਚੇ ਰਹਿ ਗਿਆ। ਯਾਨੀ ਜੇ ਦੁਬਾਰਾ ਬਾਰਿਸ਼ ਹੁੰਦੀ ਹੈ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਮੈਕਸਿਮਮ ਪੌਂਡ ਲੈਵਲ ਜਿਹੜਾ ਹੈਗਾ ਉਹ ਪੂਰੇ ਤਰੀਕੇ ਨਾਲ ਭਰ ਜਾਏਗਾ। ਹਾਲਾਂਕਿ ਹੱਲੇ ਵੀ ਭਰਿਆ ਹੋਇਆ ਹੈ, ਪਰ ਮੈਕਸਿਮਮ ਪੌਂਡ ਲੈਵਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਦੇ ਵੀ ਜਿਹੜਾ ਹੈਗਾ ਜੇ ਬਾਰਿਸ਼ ਹੁੰਦੀ ਹੈ, ਭਾਵੇਂ ਅੱਧੇ ਘੰਟੇ ਦੀ ਵੀ ਬਾਰਿਸ਼ ਹੁੰਦੀ ਹੈ, ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਕਿਸ ਤਰੀਕੇ ਨਾਲ ਇਹ ਪੂਰੇ ਤਰੀਕੇ ਨਾਲ ਡੈਮ ਗੇਟ ਜਿਹੜੇ ਨੇ ਉਹ ਭਰ ਜਾਣਗੇ। ਤੇ ਨਾਲ ਦੇ ਨਾਲ ਫਿਲਹਾਲ ਦੇ ਲਈ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਕਦੇ ਵੀ ਡੈਮ ਗੇਟਸ ਜਿਹੜੇ ਨੇ ਉਹ ਖੋਲੇ ਜਾਣਗੇ, ਪ੍ਰਸ਼ਾਸਨ ਜਿਹੜਾ ਹੈ ਉਸ ਤੋਂ ਪਹਿਲਾਂ ਅਲਰਟ ਜਾਰੀ ਕਰੇਗਾ। ਪਰ ਫਿਲਹਾਲ ਦੇ ਲਈ ਜੋ ਤਸਵੀਰ ਹੈ ਇਸ ਵਕਤ, ਕਿਉਂਕਿ ਲੋਕ ਇੱਥੇ ਜੋ ਸੈਰ ਕਰਨ ਆਉਂਦੇ ਨੇ। ਸਰ, ਕੀ ਨਾਂ ਹੈ ਜੀ ਆਪਣਾ?
वेद प्रकाश।
ਸਰ, ਕੱਲ ਵੀ ਆਏ ਸੀ ਇੱਥੇ?
हाँ जी, मैं रेगुलर आता हूँ यहाँ पे। तो कल वाटर लेवल बहुत डाउन था इसका, जो कि अभी मैक्सिमम लेवल के नज़दीक पहुंच ही गया है करीबन, और इनको खोलने ही पड़ेंगे गेट इनके।
कल कितना था, कुछ अंदाजा है?
एग्जैक्टली नहीं बता सकता मैं इस बात का।
ਜੀ, ਪਰ ਫਿਰ ਵੀ ਅੱਜ ਕਾਫੀ ਵਧ ਗਏ ਨੇ। ਰਾਤ ਕੀ ਬਾਰਿਸ਼ ਕੇ
बहुत बहुत ज्यादा बढ़ गया है। पहले तो ग्राउंड विजिबिलिटी थी कल तो, आज तो ग्राउंड दिखाई भी नहीं दे रहा है इसका।
ਬਿਲਕੁਲ, ਅੱਜ ਗਰਾਊਂਡ ਵੀ ਦਿਖਾਈ ਨਹੀਂ ਦੇ ਰਿਹਾ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸੁਖਨਾ ਲੇਕ ਦਾ ਫਿਲਹਾਲ ਦੇ ਲਈ ਆਲਮ ਇਹ ਹੈ, ਜਿੱਥੇ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਬਿਲਕੁਲ ਮੈਕਸਿਮਮ ਲੈਵਲ ਤੱਕ ਪਾਣੀ ਜਿਹੜਾ ਹੈਗਾ ਪਹੁੰਚਣ ਵਾਲਾ ਹੈ। ਯਾਨੀ ਤੁਸੀਂ ਅੰਦਾਜ਼ਾ ਲਾ ਲਓ ਕਿ ਜੇ ਇਸੇ ਤਰੀਕੇ ਨਾਲ ਦੁਬਾਰਾ ਬਾਰਿਸ਼ ਹੁੰਦੀ ਹੈ, ਕਿ ਜੋ ਕਿ ਅੱਜ ਅਨੁਮਾਨ ਹੈ, ਅੱਜ ਵੀ, ਕੱਲ ਵੀ, ਅਗਲੇ ਇੱਕ ਹਫ਼ਤੇ ਤੱਕ ਅਨੁਮਾਨ ਹੈ ਮੌਸਮ ਵਿਭਾਗ ਦਾ ਕਿ ਬਾਰਿਸ਼ ਜਿਹੜਾ ਹੈ ਚੰਡੀਗੜ੍ਹ ਤੇ ਆਸ-ਪਾਸ ਦੇ ਇਲਾਕੇ 'ਚ ਰਹਿਣ ਵਾਲੀ ਹੈ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਡੈਮ ਗੇਟਸ ਜਿਹੜੇ ਨੇ ਉਹ ਇੱਕ ਹੋਰ ਬਾਰਿਸ਼ ਤੋਂ ਬਾਅਦ ਜਿਹੜਾ ਹੈਗਾ ਖੋਲ੍ਹਣੇ ਪੈ ਸਕਦੇ ਨੇ, ਕਿਉਂਕਿ ਬਿਲਕੁਲ ਮੈਕਸਿਮਮ ਪੌਂਡ ਲੈਵਲ 1163 ਹੈ। ਫਿਲਹਾਲ ਦੇ ਲਈ ਅਸੀਂ ਕਹਿ ਲਈਏ 1159 ਤੱਕ ਜਾਂ 1158 ਤੱਕ ਜਿਹੜਾ ਹੈਗਾ ਉਹ ਪਾਣੀ ਮੀਟਰ ਤੱਕ ਪਹੁੰਚ ਚੁੱਕਿਆ ਹੈ। ਤੇ ਕਦੇ ਵੀ ਜਦ ਪ੍ਰਸ਼ਾਸਨ ਜਿਹੜਾ ਹੈਗਾ ਉਹ ਡੈਮ ਗੇਟ ਖੋਲ੍ਹੇਗਾ, ਉਸ ਤੋਂ ਪਹਿਲਾਂ ਜਿਹੜਾ ਹੈਗਾ ਕਰ ਦਿੱਤਾ ਜਾਊਗਾ। ਪਰ ਫਿਲਹਾਲ ਦੇ ਲਈ ਆਹੀ ਸਿਰਫ ਉਮੀਦ ਹੈ ਕਿ ਜੋ 2 ਸਾਲ ਪਹਿਲੇ ਜਿਸ ਤਰੀਕੇ ਨਾਲ ਇੱਕ ਤਬਾਹੀ ਦੇਖਣ ਨੂੰ ਮਿਲੀ ਸੀ ਕਿ ਜਦ ਬਾਰਿਸ਼ਾਂ ਜਿਹੜੀਆਂ ਪੂਰੇ ਲਗਾਤਾਰ ਇੱਕ ਹਫ਼ਤੇ ਹੋ ਗਈਆਂ ਸੀਗੀਆਂ, ਜਿਹਦੇ ਕਰਕੇ ਕਾਫੀ ਜਿਹੜੇ ਬ੍ਰਿਜ ਨੇ ਉਹ ਵੀ ਜਿਹੜਾ ਹੈਗਾ ਡੈਮੇਜ ਹੋਏ ਸੀਗੇ, ਆਸ-ਪਾਸ ਦੇ ਇਲਾਕੇ ਡੈਮੇਜ ਹੋਏ ਸੀਗੇ, ਉਸ ਤਰੀਕੇ ਦੀ ਕੋਈ ਜਿਹੜੀ ਹੈ ਪਰੇਸ਼ਾਨੀ ਜਾਂ ਉਸ ਤਰੀਕੇ ਦੀ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹ ਨਾ ਆਵੇ। ਸੁਖਨਾ ਲੇਕ ਦਾ ਇਸ ਵਕਤ ਜਿਹੜਾ ਫੋਰੈਸਟ ਏਰੀਆ, ਉਹਨੂੰ ਵੀ ਜਿਹੜਾ ਹੈ ਕਿ ਉਹ ਬੰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਆ ਗਿਆ ਹੈ। ਦੂਸਰੇ ਪਾਸੇ ਇੱਥੇ ਲਿਖਿਆ ਵੀ ਹੋਇਆ, ਸਾਵਧਾਨ ਖਤਰਾ, ਨੋ ਐਂਟਰੀ, ਅੰਦਰ ਜਾਣਾ ਸਖਤ ਮਨਾ ਹੈ। ਇਹ ਵੀ ਜਿਹੜਾ ਕਿ ਬੋਰਡ ਲਾ ਦਿੱਤਾ ਗਿਆ। ਤੁਸੀਂ ਬੋਰਡ ਦੇਖੋ, ਤਿਆਰੀ ਚੱਲ ਰਹੀ ਹੈ, ਬੋਰਡ ਪੱਕੇ ਤੌਰ ਤੇ ਲਾਇਆ ਜਾ ਰਿਹਾ ਹੈ। ਕਾਰਨ ਕੀ ਨੇ? ਕਿਉਂਕਿ ਇਹ ਜਿਹੜਾ ਕਿ ਫਿਰ ਵੀ ਪੱਧਰਾ ਇਲਾਕਾ ਹੈ ਤੇ ਲੋਕ ਜਾਂਦੇ ਨੇ ਸੈਰ ਕਰਨ ਲਈ। ਸਰ, क्या कारण क्या है, फिलहाल के लिए बंद कर रहे हैं?
रात को पानी आ चुका है, तो अब हमने जो ये पानी है, इस बंद को खोल के पानी लेक में भेजना है, इस करके हमें ये तोड़ना पड़ रहा है। अब वो तोड़ के फिर हम यहाँ ये बंद कर देंगे और गेट लगा देंगे, ताकि आगे कोई जाए ना, क्योंकि खतरा हो जाएगा आगे फिर, क्योंकि इस कैचमेंट एरिया में पानी आने के बाद लेक में पानी भेजेंगे हम।
ਠੀਕ ਹੈ। ਕੋਈ ਬਹੁਤ ਜ਼ਿਆਦਾ ਪਾਣੀ ਆ ਗਿਆ, ਰਾਤ ਦੀ ਬਾਰਿਸ਼ ਕਰਕੇ ਹੋਇਆ ਹੈ?
रात की बारिश करके आया सर।
ਪੂਰੀ ਰਾਤ ਬਾਰਿਸ਼ ਹੀ ਹੋਈ ਹੈ ਇਸ ਕਰਕੇ?
ये चंडीगढ़ में तो कमी हुई सर, लेकिन ऊपर जो पहाड़ों में हुई है ना, बेसिकली उसी का फर्क, वो पानी आ रहा है।
ਪਾਣੀ ਤੇ ਡੈਮ ਗੇਟਸ ਵੀ ਕੁਝ ਖੋਲੇ ਜਾਣੇ ਨੇ, ਕੁਝ ਹਾਲੇ ਕੋਈ ਜਾਣਕਾਰੀ ਹੈ?
नहीं, फिलहाल कुछ ऐसा नहीं।
ਇਹੋ ਜਿਹੀ ਜਾਣਕਾਰੀ ਨਹੀਂ ਹੈ।
कुछ नहीं जी सर।
ਫਿਲਹਾਲ ਦੇ ਲਈ ਕਿਉਂਕਿ ਜਿੰਨਾ ਪਾਣੀ ਇਸ ਪਾਸੇ ਹੈ, ਉਹਨੂੰ ਲੇਕ ਵਾਲੇ ਪਾਸੇ ਜਿਹੜਾ ਹੈਗਾ ਭੇਜਿਆ ਜਾਏਗਾ, ਤਾਂ ਕਿ ਇੱਥੇ ਜਿਹੜਾ ਪਾਣੀ ਦਾ ਜਿਹੜਾ ਇੱਕ ਲੈਵਲ ਹੈ ਉਹ ਘਟੇ। ਪਰ ਦੂਸਰੇ ਪਾਸੇ ਕਿਉਂਕਿ ਪ੍ਰੀਕਾਸ਼ਨਰੀ ਤੌਰ ਤੇ ਜਿਹੜਾ ਜੰਗਲ ਏਰੀਆ ਹੈ, ਜਿਹੜਾ ਬਿਲਕੁਲ ਲੇਕ ਦੇ ਨਾਲ ਲੱਗਦਾ ਹੈ, ਉਹਨੂੰ ਵੀ ਕੁਝ ਹੀ ਦੇਰ 'ਚ ਬੰਦ ਕਰ ਦਿੱਤਾ ਜਾਊਗਾ। ਪਰ ਸਰ, ਕਿਤਨੀ ਦੇਰ ਤੱਕ ਬੰਦ किया जाएगा ਫਿਲਹਾਲ ਕੇ ਲਈ ਕੁਝ ਪਤਾ ਹੈ? ਕੁਝ ਘੰਟੇ ਲਈ ਕੀਤਾ ਹੈ, ਕੁਝ ਦਿਨਾਂ ਲਈ ਕੀਤਾ ਹੈ?
ये वाला एरिया सर, ये तो सर तीन मानसून सीजन में पूरा रहेगा सर बंद।
ਪੂਰਾ ਬੰਦ ਰਹਿੰਦਾ ਹੈ ਹਰ ਸਾਲ ਜਿਵੇਂ ਬੰਦ?
मानसून सीजन में पूरा बंद रहेगा।
ਪੂਰੇ ਤਰੀਕੇ ਨਾਲ ਬੰਦ ਹੋਣ ਜਾ ਰਿਹਾ ਹੈ, ਇਸੇ ਕਰਕੇ ਮੌਨਸੂਨ।